ਆਣ ਦੋ। ਆ ਦੇਖੋ ਬਈ, ਬਾਈ ਵੀਡੀਓ 'ਚ ਕਹਿ ਬੈਠਾ, ਕਹਿੰਦਾ ਮੈਂ ਆਹ ਪੱਤੀਆਂ ਤੋਂ ਰੀਪਰ ਟਪਾਉਂਗਾ। ਲੋ ਵੀ ਕਿਸਾਨ ਵੀਰਾਂ ਵਾਸਤੇ ਬਹੁਤ ਵਧੀਆ ਇੰਪਲੀਮੈਂਟ, ਬਹੁਤ ਵਧੀਆ ਇੱਕ ਸੰਦ ਲੈ ਕੇ ਆਇਆ। ਸੰਦ ਛੋਟਾ ਹੈ ਪਰ ਕਮਾਈ ਇਹ ਤੋਂ ਮੋਟੀ ਹੁੰਦੀ ਹੈ। ਨਾਮ ਤੁਸੀਂ ਸੁਣਿਆ ਹੋਣਾ ਕੇਵਲ BILKHU, ਦਿੜਬੇ ਦੇ ਵਿੱਚ ਬਹੁਤ ਵੱਡਾ ਬਾਈਆਂ ਦਾ ਨਾਮ ਹੈ। ਜਿਵੇਂ ਜੱਗੇ ਬੌਸ ਦਾ ਹਾਲੈਂਡ ਦੇ ਵਿੱਚ ਨਾਮ ਹੈ, ਬਾਈਆਂ ਦਾ ਰੀਪਰਾਂ ਦੇ ਵਿੱਚ ਨਾਮ ਹੈ। ਇਹ ਉਹ ਰੀਪਰ ਨੇ, ਇੱਕ ਆਮ ਰੀਪਰ ਹੁੰਦਾ ਪੁੱਠੇ ਚੱਕਰਾਂ ਵਾਲਾ, ਇਹ ਸਿੱਧੇ ਚੱਕਰਾਂ ਵਾਲਾ ਹੈ। ਇਹ ਰੀਪਰਾਂ ਤੇ ਤੁਹਾਨੂੰ ਇੱਕ ਹੋਰ ਗੱਲ ਦੱਸੀ ਵੀ ਸਬਸਿਡੀ ਵੀ ਆ, 50 ਤੋਂ 60% ਸਬਸਿਡੀ ਆ। ਆ ਜਿੰਨੇ ਖੜੇ ਇੱਧਰ, ਉਹ ਲਾਈਨ ਲੱਗੀ ਪਈ ਹੈ, ਧੁਰ ਤੱਕ ਮਾਰੀ ਕੈਮਰਾ ਬਾਈ, ਸਾਰੇ ਸਬਸਿਡੀ ਵਾਲੇ ਆ। ਇਹ ਸਬਸਿਡੀ ਮਿਲੀ ਹੋਈ ਇਹਦੇ 50 ਤੋਂ 60%। ਕੇਵਲ BILKHU ਦਿੜਬੇ ਦੇ ਵਿੱਚ ਤੁਸੀਂ ਨਾਮ ਸੁਣਿਆ ਨਾ, ਕਿਸਾਨ ਚਾਹੇ ਮਾਲਵੇ ਦਾ, ਚਾਹੇ ਮਾਝੇ ਦਾ, ਚਾਹੇ ਦੁਆਬੇ ਦਾ, ਪਰ ਉਹਦੇ ਕੋਲੇ ਰੀਪਰ ਤੁਸੀਂ ਦੇਖਿਓ ਹਮੇਸ਼ਾ ਕੇਵਲ BILKHU ਦਾ ਹੋਊਗਾ। ਸਭ ਤੋਂ ਵੱਡਾ ਨਾਮ ਬਾਈਆਂ ਦਾ ਰੀਪਰਾਂ ਦੇ ਵਿੱਚ ਹੈ। ਬਾਈਆਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੇ ਕੁ ਆਰਡਰ ਆਏ ਹੋਏ ਆ, ਲਾਈਨਾਂ ਲੱਗੀਆਂ ਪਈਆਂ ਨੇ, ਉਹ ਧੁਰ ਤੱਕ ਦੇਖੋ। ਇਹਦਾ ਤਿਆਰ ਹੋ ਰਿਹਾ ਸਬਸਿਡੀ ਵਾਲੇ, ਆ ਵੀ ਸਬਸਿਡੀ ਵਾਲੇ ਆ, ਉਹ ਧੁਰ ਤੱਕ ਪਏ ਆ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜਿਵੇਂ ਤੁਹਾਡਾ ਨਾਮ ਸੁਣਿਆ ਆਪਾਂ ਰੀਪਰਾਂ ਦੇ ਵਿੱਚ, ਹਨਾ?
ਹਾਂਜੀ ਹਾਂਜੀ ਵੀਰ ਜੀ।
ਵੀ ਰੀਪਰਾਂ ਵਿੱਚ ਤੁਹਾਡਾ ਬਹੁਤ ਵੱਡਾ ਨਾਮ ਹੈ।
ਹਾਂਜੀ।
ਤੇ ਇਹ ਜਿਵੇਂ ਲਾਈਨ ਲੱਗੀ ਪਈ ਆ ਬਾਈ, ਇਹ ਆਰਡਰ ਆਏ ਹੋਏ ਆ ਸਾਰੇ?
ਵੀਰੇ ਇਹਦਾ ਹਾਲੇ ਕੁਛ ਵੀ ਨਹੀਂ ਹੈਗੇ ਆਰਡਰ ਤਾਂ। ਆਰਡਰ ਤਾਂ ਸਾਡੇ ਲਈ ਜ਼ਿਆਦਾ ਨੇ, ਤਾਂ ਮੰਨ ਲਾ ਜਿੰਨੇ ਸਾਡੇ ਲਈ ਬਣੀ ਜਾਂਦੇ ਰੋਜ਼ ਆਈ ਜਾਂਦੇ ਨੇਗੇ।
ਅੱਛਾ। ਹਾਂਜੀ।
ਵੀਰ ਜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੂੰ ਹੂੰ
ਤੇ ਵੀਰ ਜੀ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਬੇਨਤੀ ਕਰਦਾ ਇੱਕ ਵੀ ਮੇਰੀ ਵੀਡੀਓ ਦੇ ਵਿੱਚ ਤੁਸੀਂ ਝੂਠ ਨਹੀਂ ਬੋਲਣਾ, ਨਾ ਮੈਨੂੰ ਝੂਠ ਬੁਲਾਉਣਾ ਹੈਗਾ।
ਹਾਂਜੀ, ਸਹੀ ਹੈ।
ਜਿਹੜੇ ਤੁਹਾਨੂੰ ਰੜਕ ਲੱਗੂਗੀ ਮੰਨ ਲੈ ਪੱਤਰਕਾਰਾਂ ਵਾਂਗੂ ਨਾ ਗੱਡ ਕੇ ਜਵਾਬ ਲਿਓ, ਮੈਂ ਜਵਾਬ ਦੇਊਂਗਾ। ਕਿਉਂਕਿ ਆਪਾਂ ਮੰਨ ਲੈ ਪਤਾ ਕੀ ਹੈ, ਜੇ ਅੱਜ ਝੂਠ ਇੱਕ ਬੋਲਾਂਗੇ ਉਹਨੂੰ 100 ਝੂਠ ਵੱਧ ਬੋਲਣੇ ਬਾਅਦ ਚ ਬੋਲਣੇ ਪੈਂਦੇ ਨੇ ਆਪਾਂ ਨੂੰ।
ਹੂੰ ਹੂੰ ਲੋ ਬਾਈ, ਫਿਰ ਆਪਾਂ ਪਹਿਲਾਂ ਬੋਲ ਹੀ ਦਿੰਨੇ ਸੱਚ।
ਹਾਂ
ਆਪਾਂ ਜਿਵੇਂ ਵੀਡੀਓ 'ਚ ਬੋਲਤਾ ਵੀ ਕੇਵਲ BILKHU ਦਾ ਨਾਮ ਬਹੁਤ ਵੱਡਾ ਪੰਜਾਬ ਦੇ ਵਿੱਚ, ਹੁਣ ਦੱਸੋ ਵੀ ਵੱਡਾ ਕਿਉਂ ਆ ਤੁਹਾਡਾ ਨਾਮ?
ਹਾਂਜੀ ਹਾਂਜੀ ਵੀਰ ਜੀ। ਹਾਂ ਵੀਰੇ ਉਹ ਚੀਜ਼ ਆ। ਪਹਿਲਾ ਨੰਬਰ ਤਾਂ ਵੀਰ ਜੀ ਕੋਈ ਵੀ ਕੰਮ ਸਟਾਰਟ ਕਰਦੇ ਆ ਸਾਡੇ ਕਟਰ ਤੋਂ, ਕਿਉਂਕਿ ਕਟਰ ਸਾਡਾ ਪੁਰਾਣਾ ਕਟਰ ਦਾ ਕੰਮ ਹੈਗਾ।
ਹੂੰ ਹਾਂਜੀ
ਅਸੀਂ 92 ਦੇ ਵਿੱਚ ਮੰਨ ਲੈ ਵਰਕਸ਼ਾਪ ਕਰੀ ਤੀ, 95 ਚ ਮੈਂ ਕਟਰ ਦੀ ਸਟਾਰਟਿੰਗ ਕਰੀ ਤੀ, ਜਿੱਥੇ ਮੇਰਾ ਨਾਮ ਚੱਲਿਆ ਹੈਗਾ।
ਹਾਂਜੀ।
ਉਦੋਂ ਵੀਰ ਜੀ ਜਿਵੇਂ ਕਟਰ ਦਾ ਹੈਗਾ ਸਾਡਾ ਹਰ ਇੱਕ ਚੀਜ਼ ਦੀ ਮੰਨ ਲਾ ਕੁਆਲਿਟੀ ਹੋਊਗੀ। ਪਹਿਲਾ ਨੰਬਰ ਤਾਂ ਵੀਰੇ ਆਪਾਂ ਸਾਫਟ ਦੀ ਚੱਲ ਲੈਂਦੇ ਹੈਗੇ।
ਹੂੰ
ਜਿਹੜੀ ਅਸੀਂ ਸਾਫਟ ਬਣਾਉਣੇ ਹੈਗੇ, ਤੁਹਾਨੂੰ ਇਹਦੇ ਨਾਲ ਦੀ ਸਾਫਟ ਨਹੀਂ ਕਿਸੋਂ ਮਿਲਣੀ, ਕਿਉਂਕਿ ਇਹ ਵੀਰੇ ਵਿੱਚੋਂ ਤਾਂ ਜਿਵੇਂ ਬਾਹਰਲੇ ਬੇਲਰਾਂ ਦੇ ਹੁੰਦਾ ਆਪਣਾ ਮੰਨ ਲੈ ਇਟਲੀ ਕੈਨੇਡਾ ਦੇ, ਉਹ ਇਹ ਬੇਲਰ ਹੁੰਦੇ ਨੇ ਵੀਰੇ, ਵਿੱਚੋਂ ਸਿਰੇ ਤੱਕ ਇਹ ਚੌਰਸ ਹੈਗੀ ਤੇ ਬਾਹਰੋਂ ਇਹ ਮੰਨ ਲੈ ਗੋਲ ਆ ਗਈ, ਕਿਉਂਕਿ ਇਹਦੇ ਵੀ ਜਿਵੇਂ ਜ਼ਿਮੀਂਦਾਰ ਦਾ ਫੂਸ ਨਾਲ ਲਿਪਟ ਇਹਦੇ ਵਿੱਚ ਉਹ ਫੂਸ ਲਿਪਟਣ ਲੱਗੀ, ਉਹ ਚੀਜ਼ ਖਤਮ ਕਰਤੀ।
ਹਾਂਜੀ। ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਫਿਰ ਇਹਦੀ ਜੋਕ ਵੀਰੇ ਸਾਡੀ ਆਪਦੀ ਜੋਕ ਹੈ, ਸਪੈਸ਼ਲ ਜੋਕ ਹੈਗੀ, ਮੋਟੀ ਲੱਗੀ ਹੋਈ ਹੈ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ।
ਉਦੋਂ ਬਾਅਦ ਕਟਰ ਵੀਰੇ ਨਵਾਂ ਮਾਡਲ ਹੈ ਜਿਹੜਾ ਪਲੇਟ ਦੇ ਵਿੱਚ ਕਰਤਾ, ਬਾਹਰ ਪਲੇਟ ਆ, ਨਾਲੇ ਇਹਦੇ ਥੱਲੇ ਐਂਗਲ ਕਰਤੀ ਵੀਰ ਜੀ, ਥੱਲੇ 3 ਸੂਤ ਮੋਟੀ।
ਹੂੰ ਨਹੀਂ, ਇਹ ਪਲੇਟ ਲਾਉਣ ਦਾ ਕਾਰਨ ਕਿਵੇਂ?
ਕਾਰਨ ਇਹਦਾ ਵੀ ਦੱਸਦਾ ਜੀ, ਨਾਲੇ 3 ਸੂਤ ਥੱਲੇ ਵੀਰ ਜੀ ਇੱਥੋਂ 0.75 ਇੰਚੀ ਮੋਟੀ ਹੋ ਗਈ ਪਲੇਟ ਇਹ। ਨਾਲੇ ਐਂਗਲ ਲਾਉਂਦੇ ਆ ਕਿ ਇੱਕ ਕੱਲੀ ਪਲੇਟ ਆਉਂਦੀ ਹੈਗੀ, ਅਸੀਂ ਕੱਲੀ ਪਲੇਟ ਨਹੀਂ ਲਾਉਂਦੇ, ਉਹ ਬਾਅਦ ਚ ਕੰਪਲੇਟ ਆਉਂਦੀ ਹੈਗੀ।
ਹਾਂਜੀ ਹਾਂਜੀ।
ਹਾਂਜੀ।
ਕਿਉਂਕਿ ਇਹਦੇ ਵਿੱਚ ਵੀਰ ਜੀ ਜਿਵੇਂ ਸਾਡਾ ਕੋਈ ਵੀ ਹੈਗਾ, ਜਾਂ ਪੱਖਾ ਆਉਂਦਾ ਹੈ, ਪੱਖਾ ਇਹਦਾ ਬੈਲੈਂਸ ਹੋ ਕੇ ਪੱਖਾ ਫੇਰ ਪਊਗਾ, ਕਿਉਂਕਿ ਇਹਦਾ ਚਾਹੇ ਤੁਸੀਂ ਪਾਣੀ ਦਾ ਗਲਾਸ ਦਾ ਦੂਰ ਦੀ ਗੱਲ ਹੈ, ਚਾਹੇ ਮੋਬਾਈਲ ਖੜਾ ਕਰ ਦਿਓ ਸਾਡੇ ਕਟਰ ਤੇ ਚੱਲਦੇ ਦੇ ਉੱਪਰ, ਉਹ ਵੀ ਨਹੀਂ ਗਿਰੂਗਾ, ਮੰਨ ਕੇ ਚਲੋ।
ਚੱਲਦੇ ਉੱਪਰ, ਇਹ ਆਪਾਂ ਕਰਕੇ ਦੇਖਾਂਗੇ, ਆਪਾਂ ਕਹਿੰਦੇ ਨਹੀਂ।
ਹਾਂ, ਤੁਹਾਨੂੰ ਕਰਕੇ ਦਿਖਾਵਾਂਗੇ। ਜਿਵੇਂ ਅਗਲਾ ਕਹਿੰਦਾ ਇੱਟ ਬੱਟਾ ਆ ਗਿਆ, ਸਾਨੂੰ ਜ਼ਿਮੀਂਦਾਰ ਕਹਿਣ ਲੱਗ ਜਾਂਦਾ ਹੈਗਾ ਵੀ ਉਹਦੇ ਨਾਲ ਮੰਨ ਲਾ ਕੁਝ ਪੱਖਾ ਟੁੱਟ ਜੂਗਾ।
ਹਾਂਜੀ।
ਜੇ ਮੰਨ ਕੇ ਸਾਡਾ ਪੱਥਰ ਆ ਜੇ ਜਾਂ ਕੋਈ ਦਰਖਤ ਆ ਜੇ, ਸਾਡਾ ਪੱਖਾ ਵੀ ਟੁੱਟ ਗਿਆ ਤਾਂ ਵੀ ਨਵਾਂ ਮਿਲੂਗਾ ਵੀਰ ਜੀ।
ਅੱਛਾ ਜੀ।
ਗੇਅਰ ਟੁੱਟ ਗਿਆ ਸਾਡਾ ਕੁਛ ਮਰਜ਼ੀ ਫਸ ਕੇ ਤਾਂ ਵੀ ਨਵਾਂ ਮਿਲੂ, ਕੋਈ ਰਿਪੇਅਰ ਨਹੀਂ।
ਹਾਂਜੀ। ਇਹ ਗੇਅਰ ਕਿਹੜੀ ਕੰਪਨੀ ਦਾ ਲਾਉਂਦੇ ਆ ਬਾਈ ਆਪਾਂ?
ਇਹ ਵੀਰ ਜੀ ਅਸੀਂ ਆਪਦਾ ਤਿਆਰ ਕਰਵਾਉਣੇ ਹੈਗੇ, ਕੇਬਲ ਦੜਬਾ।
ਹਾਂਜੀ। ਕੇਬਲ ਦਰਬਾ, ਠੀਕ ਹੈ ਜੀ।
ਮੰਨ ਲੈ ਗੇਅਰ ਸਾਡਾ ਆਪਦਾ ਹੈ, ਹਾਊਸਿੰਗ ਦੇ ਵਿੱਚ ਗੇਅਰ ਹੈਗਾ, ਇਹ ਨਵਾਂ ਮਾਡਲ ਗੇਅਰ ਹੈ ਵੀਰ ਜੀ ਇਹ।
ਹਾਂਜੀ। ਹਾਂਜੀ।
ਮੰਨ ਲੈ ਜੇ ਤੁਹਾਡਾ ਦਰਖਤ 'ਚ ਵੀ ਫਸ ਜੇ, ਜੇ ਟੁੱਟ ਗਿਆ, ਤੁਹਾਨੂੰ ਇਹ ਨਹੀਂ ਕਹਾਂਗੇ ਫਸਾ ਕੇ ਤੋੜਤਾ, ਗੇਅਰ ਚੇਂਜ ਹੋਊਗਾ, ਕੋਈ ਰਿਪੇਅਰ ਨਹੀਂ।
ਹੂੰ। ਅੱਛਾ ਜੀ। ਹਾਂਜੀ।
ਜੇ ਬਾਈ ਚਾਂਸ ਸਾਡੀ ਗੱਡੀ ਲੇਟ ਆਉਂਦੀ ਹੈ, ਤੁਹਾਡਾ ਕੰਮ ਐਮਰਜੈਂਸੀ ਜ਼ਿਆਦਾ ਚੱਲ ਰਿਹਾ ਹੈਗਾ, ਸਾਡੀ ਗੱਡੀ ਲੇਟ ਹੈਗੀ, ਉਧਰ ਤੁਸੀਂ ਦੋ ਨਟ ਖੋਲ ਕੇ ਚੱਕ ਲਿਓ ਵੀਰ ਜੀ, ਜਿੰਨੀ ਤੁਹਾਡੀ ਬਾਟ ਹੈਗੀ ਤੁਹਾਨੂੰ ਉਹਦਾ ਮੰਨ ਲਾ ਗੱਡੀ ਦਾ ਤੇਲ ਵੀ ਮਿਲੂਗਾ, ਬਹਾਨੇਬਾਜ਼ੀ ਨਹੀਂ ਹੋਊਗੀ।
ਹੂੰ। ਵੀ ਬਹਾਨੇਬਾਜ਼ੀ ਨਹੀਂ ਹੋਊ ਬਾਈ, ਤੁਹਾਡਾ ਦਰਖਤ 'ਚ ਵੱਜਿਆ ਹੋਣਾ ਬਾਈ, ਤੁਹਾਡਾ ਇੱਟਾਂ 'ਚ ਵੱਜਿਆ ਹੋਣਾ।
ਹਾਂ ਹਾਂ, ਕੋਈ ਬਹਾਨੇਬਾਜ਼ੀ ਨਹੀਂ ਵੀਰ ਜੀ। ਫਿਰ ਅਸੀਂ ਪੱਖੇ ਦੀ ਗੱਲ ਕਰਦੇ ਹਾਂ, ਪੱਖੇ ਵਾਸਤੇ ਸਾਡੀ ਬੈਲੈਂਸ ਵਾਸਤੇ ਸਪੈਸ਼ਲ ਮਸ਼ੀਨ ਹੈਗੀ।
ਹੂੰ। ਹਾਂਜੀ।
ਤੇ ਜਦੋਂ ਵੀ ਮੰਨ ਲਾ ਪੱਖਾ ਹੈਗਾ, ਇਹ ਵੀਰ ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਪੱਖਾ ਇਕੱਲਾ ਇਹਦੇ 'ਚ ਪਾਤਾ, ਮਸ਼ੀਨ ਦੇ ਨਾਲ ਚੈੱਕ ਹੋਊਗਾ।
ਹੂੰ। ਹਾਂਜੀ। ਅੱਛਾ, ਇੱਥੇ ਚੈੱਕ ਕਰਦੇ ਹੋ ਪਹਿਲਾਂ ਜੀ, ਮਤਲਬ ਰੀਪਰ ਦੀ ਪੂਰੀ ਡਾਕਟਰੀ ਕਰਦੇ ਹੋ ਬਾਈ ਪਹਿਲਾਂ।
ਹਾਂ, ਦੇਖੋ ਜ਼ੀਰੋ 'ਚ ਆ ਰਿਹਾ ਹੈਗਾ, ਜਦੋਂ ਇਹ 'ਚ ਫਾਲਟ ਹੋਊਗਾ ਇਹ ਮੰਨ ਲਾ ਆਊਟ ਦੱਸਣ ਲੱਗ ਜਾਊਗਾ।
ਹਾਂਜੀ। ਹੂੰ। ਫਿਰ ਉਹਦੇ ਵਿੱਚ ਮਤਲਬ ਫਾਲਟ।
ਇਹ ਮੰਨ ਲਾ ਕਿਸੇ ਲਵੇ ਵੀ ਆਪਣੇ ਮੰਨ ਲਾ ਮਸ਼ੀਨ ਨਹੀਂ ਹੋਊਗੀ ਤੁਹਾਡੇ ਲਵੇ, ਕਿਸੇ ਕਿਸੇ ਮਰਜ਼ੀ ਫਰਮ ਤੇ ਵਗ ਜਾਓ, ਇਹਦੀ ਉਹ ਨਹੀਂ ਦੇਊਗਾ ਤੁਹਾਨੂੰ ਵਾਲਾ ਬੈਲੈਂਸ ਕੋਈ ਨਹੀਂ ਰੂਟ ਇਹਦਾ ਕਰਕੇ ਦੇਊਗਾ।
ਅੱਛਾ ਜੀ। ਪਹਿਲਾਂ ਇਹੀ ਚੀਜ਼ ਚੈੱਕ ਕਰੋ ਹਨਾ ਵੀ ਤੁਸੀਂ ਖਰੀਦਣਾ ਵੀ ਆ, ਜ਼ਰੂਰੀ ਨਹੀਂ ਵੀ ਇੱਥੋਂ ਖਰੀਦਣਾ, ਜਿੱਥੋਂ ਵੀ ਖਰੀਦਣਾ ਪਹਿਲਾਂ ਇਹ ਚੀਜ਼ਾਂ ਚੈੱਕ ਕਰੋ।
ਹਾਂ ਹਾਂਜੀ ਹਾਂਜੀ ਵੀਰ ਜੀ।
ਡੂੰਘ ਡੂੰਘਾਈ ਦੇ ਵਿੱਚ ਪੁੱਠਾ ਨਹੀਂ ਘੁੰਮਦਾ, ਇੱਕ ਪੁੱਠੇ ਘੁੰਮਿਆ ਕਰਦੇ।
ਵੀਰ ਜੀ ਇਹ ਆਪਣੇ ਕਟਰ ਦੀ ਇੱਕ ਹੋਰ ਖੂਬੀਆਂ ਦੇ ਵਿੱਚ ਬਹੁਤ ਜ਼ਿਆਦਾ, ਜਿਹੜਾ ਆਪਣਾ ਕਟਰ ਹੈਗਾ, ਆਪਣੇ ਕਟਰ ਤੋਂ ਚਾਹੇ ਤਾਂ ਤੁਸੀਂ ਮਰਜ਼ੀ ਕਰਚੇ ਖਲਿਆਰ ਲਓ, ਕੱਲਾ ਕੱਲਾ ਕਰਚਾ ਖਲਿਆਰੂ ਜ਼ਿਆਦੇ।
ਹਾਂਜੀ। ਹਾਂਜੀ। ਹੂੰ।
ਜਿਵੇਂ ਹੁਣ ਆਪਣਾ ਹੁਸ਼ਿਆਰਪੁਰ ਗੁਰਦਾਸਪੁਰ ਹੈਗਾ, ਉਧਰ ਕੀ ਕਰਦੇ ਨੇ, ਉਧਰ ਵੀਰ ਆਪਣੇ ਗੁੱਜਰ ਭਾਈ ਨੇ ਉਧਰ, ਉਹ ਵੱਟ ਭਾਲਦੇ ਨੇ, ਕਹਿੰਦੇ ਵੀ ਸਾਨੂੰ ਲਾਈਨ ਲਾਉਣਾ ਚਾਹੀਦੀ ਹੈਗੀ।
ਹਾਂਜੀ। ਬੇਲਰ ਵਾਸਤੇ।
ਨਹੀਂ ਬੇਲਰ ਵਾਸਤੇ ਵੀਰੇ ਚੱਕਦੇ ਨੇ ਉਧਰ ਇਕੱਠੇ ਕਰਦੇ ਨੇ ਹੈਗੇ, ਮੰਨ ਲੈ ਬੇਲਰ ਨੂੰ ਤਾਂ ਖੰਡਿਆਉਣ ਵਾਸਤੇ ਚਾਹੀਦਾ ਹੈਗਾ।
ਅੱਛਾ ਜੀ, ਠੀਕ ਹੈ। ਹਾਂਜੀ।
ਇਹਦੇ ਸਿਸਟਮ ਵੀਰੇ ਫਿਰ ਇਹ ਖੰਡਿਆਉਂਦਾ ਵੀ ਹੈਗਾ, ਇੱਕ ਪਾਸੇ ਤਾਂ ਇਹ ਮੰਨ ਲੈ ਕਰਚੇ ਖੰਡਿਆਉਂਦਾ ਹੈਗਾ, ਜੇ ਦੂਜੇ ਪਾਸੇ ਮੋੜਾਂਗੇ ਤਾਂ ਇਹ ਕਰਚੇ ਖੰਡਿਆਉਣ ਲੱਗ ਜਾਊਗਾ।
ਹੂੰ। ਹਾਂਜੀ।
ਕੱਲਾ ਇੰਡੀਆ 'ਚ ਆਪਣਾ ਕਟਰ ਹੈਗਾ ਜਿਹੜਾ ਦੋ ਕੰਮ ਕਰੂਗਾ।
ਅੱਛਾ ਜੀ। ਠੀਕ ਹੈ।
ਇੱਕ ਜੇ ਮੰਨ ਲਾ ਇੱਕ ਸਾਈਡ ਮੋੜੋਗੇ ਤੁਸੀਂ ਕਰਚੇ ਖੰਡਿਆਊਗਾ, ਇੱਕ ਸਾਈਡ ਮੋੜੋਗੇ ਲਾਈਨ ਲਾਉਣ ਲੱਗ ਜਾਊਗਾ।
ਹਾਂਜੀ। ਹਾਂਜੀ। ਲੈਣ ਲੱਗੂਗਾ।
ਉਹ ਅਸੀਂ ਦੱਸਣਾ ਹੈਗਾ, ਮੰਨ ਲਾ ਤੁਹਾਨੂੰ ਜਦੋਂ ਜਿਹੜਾ ਬੰਦਾ ਜ਼ਿਮੀਂਦਾਰ ਲੈਂਦਾ ਵੀਰ, ਉਹਨੂੰ ਦੱਸਣਾ ਵੀ ਆਹ ਚੀਜ਼ ਹੈਗੀ।
ਹੂੰ। ਤੇ ਇੱਕ ਬਾਈ ਮੈਂ ਸੁਣਿਆ ਸਬਸਿਡੀ ਮਿਲਦੀ ਹੈ ਇਹਨਾਂ ਤੇ?
ਵੀਰੇ ਸਬਸਿਡੀ ਆਪਣੇ ਕਟਰ ਤੇ 50% ਤੋਂ 80% ਕਟਰ ਤੇ ਆਪਣੀ ਸਬਸਿਡੀ ਹੈਗੀ।
ਹਾਂਜੀ।
ਉਹਦੇ ਕਾਰਨ ਵੀਰੇ ਆਪਾਂ ਵੀਡੀਓ 'ਚ ਦੱਸਦੇ ਨੇ, ਬਾਅਦ 'ਚ ਜ਼ਿਮੀਂਦਾਰ ਵਿੱਚ ਵੀਰ ਫੋਨ ਵੀ ਮਾਰੀ ਜਾਂਦੇ ਨੇ ਵੀਰੇ ਸਬਸਿਡੀ। ਪਹਿਲਾ ਨੰਬਰ ਤਾਂ ਵੀਰੇ ਜਿਹੜਾ ਗਰੁੱਪ ਦੇ ਵਿੱਚ ਹੈਗੀ ਉਹਦਾ 80% ਸਬਸਿਡੀ ਮਿਲੂਗੀ।
ਹਾਂਜੀ। ਠੀਕ ਹੈ ਜੀ।
ਜਿਹੜਾ ਗਰੁੱਪ 'ਚ ਭਰਦੇ ਨੇ ਜ਼ਿਮੀਂਦਾਰ ਭਰਾਵਾ ਮੰਨ ਲਾ, ਉਹ 80% ਸਬਸਿਡੀ ਹੈ, ਤੇ ਜਿਹੜਾ ਕੱਲਾ ਭਰਦਾ ਉਹ 50% ਸਬਸਿਡੀ ਹੈਗੀ।
ਹਾਂਜੀ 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 ਹਾਂਜੀ।
ਵੀਰ ਜੀ ਮੈਂ ਹੋਰ ਵੀ ਤੁਹਾਨੂੰ ਦੱਸ ਦਿੰਦਾ, ਜਦੋਂ ਵੀ ਮੰਨ ਲੈ ਸਬਸਿਡੀ ਆਉਂਦੀ ਹੈਗੀ, ਪਹਿਲਾ ਨੰਬਰ ਤਾਂ ਵੀਰਾਂ ਨੂੰ ਮੇਰੇ ਨੂੰ ਕਿਸਾਨ ਭਰਾਵਾਂ ਨੂੰ ਵਿੱਚ ਹਾਲ ਨਹੀਂ ਪਤਾ ਵੀ ਇਹਦਾ ਨਾਮ ਕੀ ਹੈਗਾ, ਉਹ ਸਾਨੂੰ ਪੁੱਛੀ ਜਾਂਦੇ ਨੇ ਵੀਰੇ ਇਹ ਤੇ ਸਬਸਿਡੀ ਹੈ।
ਠੀਕ ਹੈ ਜੀ। ਹੂੰ। ਹਾਂਜੀ। ਹੂੰ।
ਜਦੋਂ ਵੀਰ ਜੀ ਕੋਈ ਸਰਕਾਰ ਆਪਣੀ ਕੋਈ ਵੀ ਪਾਉਂਦੀ ਆ, ਮੰਨ ਕੇ ਚਲੋ ਵੀਡੀਓ ਆਪਣੀ ਐਡ ਪਾਉਂਦੀ ਆ ਵੀ ਭਾਈ ਇਹ ਫਲਾਣੇ ਫਲਾਣੇ ਤੇ ਉਹ ਆ ਗਈ, ਤੇ ਇਹਦਾ ਨਾਮ ਵੀਰ ਜੀ ਸਰਵ ਮਾਸਟਰ ਨਾਮ ਹੈ।
ਹਾਂਜੀ। ਹੂੰ।
ਹਾਂਜੀ, ਦੁਬਾਰੇ ਰਿਪੀਟ ਕਰਿਓ ਇੱਕ ਵਾਰੀ।
ਇਹਦਾ ਨਾਮ ਸਰਵ ਮਾਸਟਰ ਹੈ ਵੀਰ ਜੀ ਇਹਦਾ ਨਾਮ।
ਹਾਂਜੀ।
ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕਿ ਕਰਚਾਂ ਰੀਪਰ, ਜ਼ਿਮੀਂਦਾਰ ਵੀਰ ਕਹਿ ਦਿੰਦੇ ਨੇ ਕਰਚਾਂ ਰੀਪਰ, ਉਹ ਤੇ ਦੇਖੀ ਜਾਂਦੇ ਨੇ ਵੀ ਸਬਸਿਡੀ।
ਉਥੇ ਚੈੱਕ ਕਰਨਾ ਬਸ ਸਰਵ ਮਾਸਟਰ ਸਰਚ ਕਰ ਲਿਓ।
ਹਾਂ, ਜਦੋਂ ਤੁਸੀਂ ਮੰਨ ਲਓ ਦੇਖਣੀ ਆ, ਚੈੱਕ ਕਰਨੀ ਆ ਵੀ ਸਬਸਿਡੀ ਆਈ ਹੈ, ਇਹਦਾ ਨਾਮ ਸਰਵ ਮਾਸਟਰ ਹੈ ਜਾਂ ਰੋਟਰੀ ਥ੍ਰੈਸ਼ਰ ਹੈ, ਦੋ ਨਾਮ ਨੇ ਵੀਰ ਜੀ ਇਹਦੇ।
ਹਾਂਜੀ, ਸਹੀ ਗੱਲ ਆ ਤੁਹਾਡੀ, ਪਿੰਡਾਂ ਵਾਲੇ ਰੀਪਰ ਸਰਚ ਮਾਰੀ ਜਾਂਦੇ ਆ।
ਹਾਂ, ਵਿੱਚ ਮੇਰੇ ਵੀਰਾਂ ਨੂੰ ਪਤਾ ਨਹੀਂ ਹੁੰਦਾ, ਉਹ ਸਾਨੂੰ ਫੋਨ ਕਰਕੇ ਪੁੱਛਦੇ ਨੇ, ਉਹ ਅਸੀਂ ਤਾਂ ਹੀ ਨਿਬੇੜ ਦਿੰਦੇ ਆ ਵੀ ਫੋਨ ਦੇ ਵਿੱਚ ਅਗਲੇ ਨੂੰ ਪਤਾ ਕਿ ਸਾਨੂੰ ਵੀ ਦਿੱਕਤ ਨਹੀਂ ਆਊਗੀ ਮੰਨ ਲੈ।
ਹਾਂਜੀ। ਹੁਣ ਜਿਵੇਂ ਬਾਈ ਆਹ ਨੰਬਰ ਤੋਂ ਪਤਾ ਲਾ ਦੇ ਵੀ ਇਹ ਸਬਸਿਡੀ ਵਾਲੇ ਆ।
ਹਾਂ ਵੀਰ ਜੀ, ਇਹ ਜਿਹੜਾ ਨੰਬਰ ਹੈਗਾ ਇਹ ਸਬਸਿਡੀ ਦੇ ਨੰਬਰ ਆ ਗਏ, ਕਟਿੰਗ ਦੇ ਨੰਬਰ ਆ ਗਏ। ਇਹ ਸਬਸਿਡੀ ਮੰਨ ਲੈ ਇਹਦੇ ਤੇ ਮਾਨਤਾ ਪ੍ਰਾਪਤ ਕਟਰ ਆਪਣਾ ਭਾਰਤ ਸਰਕਾਰ ਤੋਂ, ਇਹਦੇ ਵਿੱਚ ਇਹ ਵੀ ਹੈਗਾ।
ਹਾਂਜੀ। ਠੀਕ ਹੈ। ਇੱਕ ਬਾਈ ਗਾਰੰਟੀ ਆਪਾਂ ਵੈਸੇ ਗੱਲ ਕਰ ਲਈ, ਕਿੰਨੇ ਕੁ ਟਾਈਮ ਦੀ ਦਿੰਦੇ ਆ?
ਗਰੰਟੀ ਵੀਰ ਜੀ ਹੁੰਦੀ ਸੀਜ਼ਨ ਦੀ ਹੈਗੀ ਤੇ ਇਹਦੀ ਕਟਰ ਦੀ ਸੀਜ਼ਨ ਦੀ ਫੁੱਲ ਗਰੰਟੀ ਹੈ।
ਹਾਂਜੀ।
ਮੰਨ ਲੈ ਗੇਅਰ ਬਕਸਾ ਹੁਣ ਸਾਡੇ ਗੇਅਰ ਲਾ ਲਓ, ਜਿਹੜਾ ਸਾਡਾ ਗੇਅਰ ਬਕਸਾ ਵੀਰ ਜੀ ਤੁਸੀਂ ਇਹ ਦੇਖੋ, ਜਿਹੜਾ ਗੇਅਰ ਬਕਸਾ ਸਾਡਾ ਸਟੀਲ ਬਾਕਸ ਦਾ ਗੇਅਰ ਹੈ, ਸਟੀਲ ਦਾ ਗੇਅਰ ਹੈਗਾ, ਉੱਪਰ ਕੇਵਲ ਦੜਬਾ ਖਾਸ਼ ਸਾਰਾ ਸਟੀਲ ਦਾ।
ਵੀ ਕੁਛ ਵੀ ਹੁੰਦਾ। ਹਾਂਜੀ। ਹਾਂਜੀ। ਮਤਲਬ ਵਿੱਚ ਇਹਦੇ ਸਾਰਾ ਸਟੀਲ ਦਾ ਹੋਊਗਾ।
ਵੀਰ ਜੀ ਕਣ ਮਾਰ ਚੱਕ ਕੇ ਦੇ ਫੁੱਟ ਗਿਆ ਮੇਰਾ, ਕੁਛ ਵੀ ਨਹੀਂ ਹੁੰਦਾ ਇੱਥੋਂ ਕਣ ਆਇਆ, ਤੈਨੂੰ ਕਣ ਦਿੰਦਾ।
ਕੁਛ ਨਹੀਂ ਹੁੰਦਾ ਜੀ। ਚਲੋ ਆਪਾਂ ਕਣ ਮਾਰ ਕੇ ਦੇਖ ਲਾਂਗੇ, ਵਿੱਚ ਸ਼ਾਟ ਲਾ ਦਾਂਗੇ।
ਹਾਂ, ਕਣ ਮਾਰ ਕੇ ਤੈਨੂੰ ਦਿਖਾਉਣਾਗਾ।
ਹਾਂਜੀ। ਤਰ੍ਹਾਂ ਦੇ ਮਾਡਲ।
ਸਾਡਾ ਲਵੇ ਦੋ ਮਾਡਲ ਬਣਦੇ, ਇੱਕ ਪਿਛਲੀ ਵਾਰ ਟੌਪ ਦਾ ਸੀਗਾ, ਸਾਰਾ ਮਾਲ ਹੋਊਗਾ ਵੀਰੇ, ਸਾਰਾ ਇੱਕ ਮਾਲ ਹੋਊਗਾ।
ਹਾਂਜੀ।
ਹੁਣ ਆਹ 1000 ਕਟਰ ਦੀ ਚਾਦਰ ਕੱਟ ਕੇ ਆਈ ਹੈ ਸਾਰੀ, ਮੰਨ ਲਾ 1000 ਦੀ 1000 ਇੱਕ ਚਾਦਰ ਹੈ, ਕੋਈ ਪਤਲੀ ਨਹੀਂ ਕੋਈ ਭਾਰੀ ਨਹੀਂ ਹੈਗੀ, ਸਾਰੇ ਆਰਡਰ ਵਾਲੇ ਨੇ ਵੀਰੇ, ਕਿਉਂਕਿ ਡੇਲੀ ਸਾਡੇ ਲਈ ਵੀਰੇ 10 ਪੀਸ ਬਣਦੇ ਨੇਗੇ, ਦਸੇ ਸਾਡੇ ਲਵੇ ਜਾਈ ਜਾਂਦੇ ਨੇਗੇ।
ਹਾਂਜੀ। ਇਹ ਕਿਸਾਨਾਂ ਨੂੰ ਆਰਡਰ ਦੇਣੇ ਸਾਰੇ। ਹਾਂਜੀ। ਇੱਕ ਮਾਡਲਾਂ ਬਾਰੇ ਸਮਝਾਓ ਜੀ, ਮਾਡਲ ਦੋ ਮਾਡਲ ਨੇ, ਕੀ ਕੀ ਅੰਤਰ ਹੈ ਉਹਨਾਂ ਦੇ ਵਿੱਚ?
ਹਾਂ ਵੀਰੇ, ਇੱਕ ਤਾਂ ਵੀਰੇ ਮਾਡਲ ਆ ਆਪਣੇ ਲਵੇ, ਇਹ ਮਾਡਲ ਆ ਗਿਆ ਜਿਹੜੇ ਪਿਛਲੇ ਸਾਲ ਬਣ ਰਹੇ ਸੀ ਆਪਣੇ ਲਵੇ।
ਇਹ ਜੀ।
ਹਾਂ, ਇਹ ਪਿਛਲੇ ਸਾਲ ਮਾਡਲ ਬਣ ਰਿਹਾ ਸੀ ਵੀਰੇ ਆਪਣੇ ਲਵੇ।
ਹਾਂਜੀ।
ਇਹ 'ਚ ਫਰਕ ਕੀ ਹੈਗਾ, ਇਹ ਚਾਦਰ ਦੇ ਵਿੱਚ ਆ ਗਿਆ ਵੀਰੇ, ਇਹਦੇ ਚਾਦਰ ਪਈ ਹੋਈ ਹੈਗੀ, ਇੱਕ ਇਹਦਾ ਗੇਅਰ ਦੂਜਾ ਆ ਗਿਆ, ਗੇਅਰ ਵੱਡਾ ਹੈਗਾ ਉਹ, ਇਹ ਬਗੈਰ ਹਾਊਸਿੰਗ ਤੋਂ ਗੇਅਰ ਆ ਗਿਆ।
ਹਾਂਜੀ। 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 ਹਾਂਜੀ।
ਗਰੰਟੀ ਇਹਦੀ ਵੀ ਪੂਰੀ ਹੋਊਗੀ ਵੀਰ ਸਾਡੀ।
ਠੀਕ ਹੈ ਜੀ।
ਉਹ ਹਾਊਸਿੰਗ ਦੇ ਗੇਅਰ, ਉਹ ਸਾਡਾ ਆਪਦਾ ਗੇਅਰ ਤਿਆਰ ਕਰਵਾਇਆ ਹੈਗਾ। ਹਾਂ ਵੀਰੇ, ਜਿਵੇਂ ਰੰਗ ਆ ਗਏ, ਰੰਗ ਪਹਿਲਾ ਨੰਬਰ ਤਾਂ ਕਿਸਾਨ ਭਰਾ ਕੋਈ ਆਪਣੀ ਮਰਜ਼ੀ ਦਾ ਰੰਗ ਕਰਵਾ ਸਕਦਾ ਹੈ, ਕਿਉਂਕਿ ਜਦੋਂ ਹੁਣ ਅਗਲਾ ਇੰਨੇ ਪੈਸੇ ਲਾਉਂਦਾ ਹੈ।
ਹਾਂਜੀ। ਉਹਦਾ ਜੌਂਡੀਅਰ ਨਾਲ ਦਾ ਕਰ ਦੋਗੇ?
ਜੌਂਡੀਅਰ ਦਾ ਕਰਕੇ ਦੇਵਾਂਗੇ, ਨਾਲ ਦਾ ਕਰਕੇ ਦੇਵਾਂਗੇ ਜੌਂਡੀਅਰ ਦੇ ਜ਼ਿਆਦਾ ਜੌਂਡੀਅਰ।
ਨਹੀਂ ਕਿਤੇ ਫਿਰ ਜੌਂਡੀਅਰ ਵਾਲੇ ਆ ਜਾਣ।
ਵੀਰ ਜੀ ਦੇਖੋ ਪਤਾ ਕੀ ਹੈਗਾ, ਆਪਾਂ ਗੱਲ ਮੰਨ ਲਈ, ਪਰ ਕਿਸਾਨ ਭਰਾ ਦਾ ਉਹਦੀ ਤਾਂ ਮਨ ਪੂਰੀ ਕਰਨੀ ਪਊਗੀ ਨਾ, ਜਦੋਂ ਉਹਦੇ ਰੀਪਰ ਤੇ ਇੰਨੇ ਪੈਸੇ ਲਾਉਂਦਾ।
ਹਾਂਜੀ। ਹਾਂਜੀ।
ਚਲੋ ਆਪਾਂ ਜੇ ਜੌਂਡੀਅਰ ਨੂੰ ਨਹੀਂ ਹੋਊਗੀ ਥੋੜਾ ਘਣਾ ਫਰਕ ਕਰ ਦਾਂਗੇ, ਜੌਂਡੀਅਰ ਦਾ ਨਹੀਂ ਹੋਊਗਾ, ਪਰ ਜਿਸ ਤਰ੍ਹਾਂ ਦਾ ਕਿਸਾਨ ਕਹੂਗਾ, ਜ਼ਿਮੀਂਦਾਰ ਕਹੂਗਾ, ਉਹੋ ਜਿਹੀ ਰੰਗ ਕਰਕੇ ਦੇ ਦਾਂਗੇ ਵੀਰ ਜੀ। ਫਿਰ ਸਾਡਾ ਰੰਗ ਸਾਡਾ ਚਾਹੇ ਰੰਗ 'ਚ ਮੂੰਹ ਦੇਖ ਲੈ ਵੀਰੇ, ਕੰਪਨੀ ਦਾ ਰੰਗ ਹੋਊਗਾ, ਬਾਕੀ ਮੂੰਹ ਦਿਖਦਾ ਹੈਗਾ, ਚਾਹੇ ਕਿਵੇਂ ਮਰਜ਼ੀ ਦੇਖ ਲਓ।
ਆਪਦੀ ਟਰੈਕਟਰ ਨਾਲ ਦਾ ਮੈਚ ਕਰਾ ਲਓ ਚਾਹੇ। ਠੀਕ ਹੈ ਜੀ।
ਹੁਣ ਇੱਧਰ ਨਿਗਾਹ ਮਾਰ ਲਓ, ਹੱਥ ਦਿਖੂਗਾ ਤੁਹਾਨੂੰ, ਆਹ ਦੇਖ ਲਓ ਰੰਗ ਵੀ ਕੋਈ ਇਹ ਨਹੀਂ ਹੈਗਾ ਵੀ ਰੰਗ ਕੋਈ ਰੰਗ ਦੇ ਵਿੱਚ ਕੀ ਅਸੀਂ ਘਾਟ ਦੇਵਾਂਗੇ।
ਰੰਗ ਵੀ ਆਪ ਹੀ ਕਰਦੇ ਜੀ?
ਰੰਗ ਵੀਰੇ ਸਾਡੇ ਪੇਂਟਰ ਰੱਖੇ ਹੋਏ ਨੇਗੇ, ਸਾਰਾ ਵੀਰੇ A to Z ਉਰੇ ਹੁੰਦਾ ਹੈਗਾ।
ਟੋਟਲ ਕੰਮ ਵੀ ਇੱਥੇ ਹੀ ਹੁੰਦਾ ਸਾਰਾ। ਠੀਕ ਹੈ ਜੀ।
ਹਾਂ
ਤੇ ਲਓ ਵੀ, ਜੇਕਰ ਤੁਸੀਂ ਵੀ ਮਤਲਬ ਇਸ ਤਰ੍ਹਾਂ ਦੇ ਵਧੀਆ ਰੀਪਰ ਖਰੀਦਣਾ ਚਾਹੁੰਦੇ ਹੋ, ਮਜ਼ਬੂਤ ਗਾਰੰਟੀ ਵਾਲੇ, ਸੀਜ਼ਨ ਦੀ ਫੁੱਲ ਗਰੰਟੀ ਹੋਊ, ਕੁਝ ਵੀ ਹੁੰਦਾ ਇਹਨੂੰ, ਮਤਲਬ ਕਿਸੇ ਵੀ ਪਾਰਟ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਇਹਨਾਂ ਦੀ ਗਰੰਟੀ ਹੈ, ਚਾਹੇ ਦਰਖਤ 'ਚ ਵੱਜਦਾ, ਚਾਹੇ ਇੱਟਾਂ 'ਚ ਵੱਜਦਾ, ਚਾਹੇ ਇੱਟਾਂ 'ਚ ਆਪਾਂ ਚਲੋ ਚਲਾ ਕੇ ਵੀ ਦਿਖਾ ਦਿੰਦੇ ਤੁਹਾਨੂੰ ਵੀ ਕਿਵੇਂ ਚੱਲਦਾ ਇੱਟਾਂ ਦੇ ਵਿੱਚ।
ਵੀਰ ਜੀ, ਇੱਟਾਂ 'ਚ ਛੱਡੋ ਤੁਸੀਂ, ਤੁਹਾਨੂੰ ਚਾਹੇ ਲੋਹਾ ਜਾਂ ਮੂਹਰੇ ਪਲੇਟ, ਤੁਹਾਨੂੰ ਲੋਹੇ ਦੀਆਂ ਪਲੇਟਾਂ ਮੂਹਰੇ ਦੇ ਕੇ ਦਿਖਾਊਂਗਾ ਤੁਹਾਨੂੰ ਮੈਂ।
ਜਿਵੇਂ ਆ ਇੰਨੀ ਮੋਟੀ ਪੱਤੀ ਮੂਹਰੇ ਚੱਲ ਜੂਗਾ।
ਇੱਟਾਂ ਦਾ ਅਸੀਂ ਨੇ ਇੱਟਾਂ ਦਾ ਵੀਰ ਜੀ, ਵੀਰ ਜੀ ਤੁਸੀਂ ਕਹਿਣ ਦੀ ਲੋੜ ਨਹੀਂ ਗੀ, ਜਿਹੜਾ ਪੱਖਾ ਹੈ ਸਾਡਾ ਵੀਰ ਜੀ 1.25 ਇੰਚ ਮੋਟਾ ਪੱਖਾ ਹੈਗਾ ਸਾਡਾ।
ਹਾਂਜੀ, ਇਹ ਪਹਿਲਾਂ ਬਹੁਤ ਮੰਨ ਕੇ ਪਤਲੇ ਲਾਉਂਦੇ ਸੀਗੇ
ਮੈਂ ਤੁਹਾਨੂੰ ਪੱਖੇ ਦਾ ਪਲੇਟਾਂ ਦਿਖਾਉਣਾ। ਪਹਿਲਾਂ ਹਲਕੇ ਹੁੰਦੇ ਸੀ ਵੀਰ ਜੀ, ਹੁਣ ਜਿਵੇਂ ਮੰਨ ਲਾ ਮਸ਼ੀਨਰੀ ਵਧੀਆ ਸਾਨੂੰ ਨਾਲ ਵਧਣਾ ਪੈਂਦਾ ਹੈਗਾ। ਜਿਵੇਂ ਮਸ਼ੀਨਰੀ ਵੀਰ ਜੀ ਮਤਲਬ ਨਹੀਂ ਖੜਨ ਦਾ ਤਾਂ ਖੜਨ ਦਾ ਸੀ।
ਵੀ ਹੁਣ ਕੁੱਲ ਮਿਲਾ ਕੇ ਬੰਦਾ ਖੜੂਗਾ ਨਹੀਂ ਸੀਜ਼ਨ 'ਚ
ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ ਤੋਂ ਕੀ ਕਿਹਾ ਹੈਗਾ ਵੀਰ ਜੀ, ਬਾਈ ਚਾਂਸ ਚਲੋ ਰੱਬ ਨਾ ਕਰੇ ਕਿਸੇ ਦੇ ਵਿੱਚ ਆ ਜਾਂਦੀ ਹੈ ਤੇ ਸਾਡੀ ਗੱਡੀ ਉੱਥੇ ਪਹੁੰਚੂਗੀ ਸਾਡੇ ਖੇਤ ਦੇ ਵਿੱਚ, ਚਾਹੇ 200 ਕਿਲੋਮੀਟਰ ਆ ਬੰਦਾ, ਚਾਹੇ 100 ਕਿਲੋਮੀਟਰ ਤੇ ਹੈ।
ਹਾਂਜੀ। ਠੀਕ ਹੈ, ਖੇਤ ਦੇ ਵਿੱਚ।
ਫਿਰ ਵੀ ਜੇ ਬਾਈ ਚਾਂਸ ਚਲੋ ਸਾਡਾ ਬੰਦਾ ਗੱਡੀ ਉਰਾਂ ਪਰਾਂ ਬਾਗੀ ਨਹੀਂ, ਲੇਟ ਹੋ ਗਈ, 2 ਘੰਟੇ 3 ਘੰਟੇ ਹੋ ਗਏ, ਤਾਂ ਚਾਰ ਨਟ ਆਪ ਖੋਲ ਲਿਓ ਗੇਅਰ ਦੇ, ਉਰੇ ਆ ਕੇ ਬਦਲ ਕੇ ਲੈ ਜਾਓ।
ਹਾਂਜੀ।
ਕੋਈ ਉਹ ਨਹੀਂ ਹੈਗਾ ਵੀ ਭਾਈ ਕੱਲ੍ਹ ਨੂੰ ਮਿਲੂ, ਮੌਕੇ ਤੇ ਉਸ ਟਾਈਮ ਤੇ ਗੇਅਰ ਮਿਲੂਗਾ।
ਹਾਂਜੀ।
ਤੇ ਜੇ ਮੰਨ ਲਾ ਤੁਸੀਂ 100 ਕਿਲੋਮੀਟਰ ਤੇ ਹੋ ਤਾਂ ਉਹਦਾ ਤੁਹਾਨੂੰ ਮੰਨ ਲਾ ਗੱਡੀ ਦੇ ਤੇਲ ਵੀ ਮਿਲੂਗਾ। ਜੇ ਸਾਹਮਣੇ ਪੁਲ ਹੈਗਾ, ਪੁਲ ਦੇ ਉੱਪਰ ਨਹੀਂ ਚੜ੍ਹਨਾ, ਸੰਗਰੂਰ ਕਨੀ ਆਉਂਗੇ ਤਾਂ ਵੀ ਪੁਲ ਦੇ ਨੀਚਲੇ ਪਾਸੇ ਦੀ ਹੋ ਜਾਓ, ਪਾਤੜਾਂ ਕਨੀ ਆਉਂਗੇ ਮੰਨ ਲਾ ਇੱਧਰੋਂ ਤਾਂ ਵੀ ਥੱਲੋਂ ਦੀ ਥੱਲੋਂ ਆ ਕੇ।
ਦਿੜਬੇ ਸ਼ਹਿਰ 'ਚ ਇੱਕੋ ਹੀ ਪੁਲ ਹੈ ਬਸ।
ਹਾਂ, ਇਹ ਸ਼ਹਿਰ ਦੇ ਉੱਪਰ ਦੀ ਪੁਲ ਆ ਗਿਆ, ਦਿੜਬੇ 'ਚ ਇੱਕੇ ਪੁਲ ਹੈਗਾ।
ਹਾਂਜੀ।
ਜਦੋਂ ਇਹ ਪੁਲ ਦੇ ਨੀਚਲੇ ਪਾਸੇ ਪਿੱਲਰਾਂ ਤੋਂ ਆ ਗਿਆ, ਉੱਥੇ ਕਿਸੇ ਮਰਜ਼ੀ ਨੂੰ ਪੁੱਛ ਲਓ, ਕਹਿੰਦੇ ਅਸੀਂ ਤਹਿਸੀਲ 'ਚ ਜਾਣਾ ਹੈਗਾ। ਤਹਿਸੀਲ ਦੇ ਬਸ 2 ਕਿੱਲਿਆਂ ਦੀ ਵਾਹੀ ਉਰੇ ਆ, ਸਾਹਮਣੇ ਪੁਲ ਦਿਖਦਾ ਹੈਗਾ ਆਪਣੇ।
ਹਾਂ, ਤਹਿਸੀਲ ਵਾਲਾ ਰੋਡ ਪੁੱਛ ਕੇ ਆ ਜਾਓ।
ਇਹ ਤਹਿਸੀਲ ਵਾਲਾ ਰੋਡ ਹੈ, ਇਹ ਸਟੇਡੀਅਮ ਇੱਧਰ ਹੈ ਵੀਰੇ, ਜਿਹੜਾ ਆਪਣੇ ਖੇਲਾਂ ਹੁੰਦੀਆਂ ਨੇ।
ਤੇ
ਆਹ ਇੱਧਰ ਸਟੇਡੀਅਮ ਆ ਗਿਆ ਇੱਧਰ ਆਪਣੇ, ਆਹ ਸਾਹਮਣੇ ਵੀਰੇ ਕੇਵਲ ਬਿਲਕੁਲ ਸਾਹਮਣੇ ਬੋਰਡ ਹੈਗਾ।
ਹਾਂਜੀ, ਸਾਹਮਣੇ ਤੁਸੀਂ ਦੇਖੋ ਬਿਲਖੂ ਐਗਰੀਕਲਚਰ ਵਰਕਸ, ਇਹ ਬਾਈਆਂ ਦੀ ਫਰਮ ਹੈ, ਬਾਈਆਂ ਦਾ ਬ੍ਰਾਂਡ ਨੇਮ ਹੈ ਕੇਵਲ ਬਿਲਖੂ, ਇਹ ਤਾਂ ਸਾਰੇ ਜਾਣਦੇ ਨੇ। ਤੇ ਬਾਈ ਜੀ ਹੁਣ ਇਹ ਨੰਬਰ।
ਬਾਕੀ ਵੀਰ ਜੀ ਮੈਂ ਤੁਹਾਨੂੰ ਹੋਰ ਦੱਸ ਦਾਂਗਾ, ਜਿਹੜਾ ਸਾਡਾ ਕ੍ਰਾਸ ਹੈਗਾ, ਮੰਨ ਕੇ ਚਲੋ ਕ੍ਰਾਸ ਮੰਨ ਲਾ ਕੋਈ ਤੁਸੀਂ ਬੇਲਰ ਲੈ ਲਓ, ਇਹਦੇ ਨਾਲ ਦਾ ਕ੍ਰਾਸ ਤੁਹਾਨੂੰ ਤਾਂ ਨਹੀਂ ਮਿਲੂਗਾ, ਕਿਉਂਕਿ ਬਾਕੀ ਦਾ ਆਲਾ ਨਾ ਪੈਪ ਲਾ ਲਾ ਕੇ ਦਿਖਾਉਂਦਾ ਹੈਗਾ, ਜਿਹੜੇ ਇਕੱਲਾ ਸਿੰਗਲ ਹੁੰਦਾ।
ਹਾਂਜੀ ਹਾਂਜੀ, ਵੀ ਮੇਨ ਚੀਜ਼ ਆਹੀ ਆ।
ਇਹਦਾ weight ਵੀ ਸਾਡਾ ਵੀਰ ਜੀ 25-30 ਕਿਲੋ ਦੇ ਵਿੱਚ ਹੋਊਗਾ weight ਦਾ। ਤੁਹਾਨੂੰ ਵਜਨ ਕਰਕੇ ਦਿਖਾਉਣਾ, ਚੱਕੀ ਦੇਖੋ ਸਾਬੜ ਦਾ, ਤੁਹਾਨੂੰ ਆਪ ਪਤਾ ਲੱਗੂਗਾ ਵੀ ਸਾਬੜ ਦਾ ਵਜਨ ਕਿੰਨਾ ਹੈਗਾ। ਲਾ ਲਓ ਵੀਰ ਜੀ ਇਕੱਲੇ ਸਾਬੜ ਕ੍ਰਾਸ ਦਾ ਹੈਗਾ
27370 ਹੋ ਗਏ।
27370 ਹੋਏ। ਚਲੋ ਇਹ ਤਾਂ ਵੀਰ ਕਿਲੋ ਦੋ ਕਿਲੋ ਕਿਸੇ ਟਰੈਕਟਰ ਦੇ ਹਿਸਾਬ ਨਾਲ ਹੈ, ਕਿਲੋ ਦੋ ਕਿਲੋ ਚੋਂ ਵੱਧ ਵੀ ਸਕਦਾ, ਕਿਲੋ ਘੱਟ ਵੀ ਸਕਦਾ, ਕਿਉਂਕਿ ਛੋਟਾ ਵੱਡਾ ਟਰੈਕਟਰ ਨਾਲ ਹੁੰਦਾ ਹੈਗਾ।
ਹਾਂਜੀ। ਹਾਂਜੀ,
ਜਿਵੇਂ ਕੋਈ ਟਰੈਕਟਰ ਦੇ ਲਿੰਕਾਂ ਛੋਟੇ ਹੁੰਦੇ ਨੇ, ਉਹਦਾ 2 ਕਿਲੋ ਘੱਟ ਵੀ ਸਕਦਾ, ਇਹਦੇ ਨਾਲੋਂ ਵੱਧ ਵੀ ਸਕਦਾ ਹੈਗਾ।
ਠੀਕ ਹੈ।
ਕਹਿਣ ਦਾ ਮਤਲਬ ਇਹ ਅੰਦਾਜ਼ਾ 27 ਕਿਲੋ ਦਾ ਆ ਗਿਆ, 2 ਕਿਲੋ ਘੱਟ ਗਿਆ ਜਾਂ ਵੱਧ ਗਿਆ ਇਹਦੇ 'ਚ। ਸਾਰਾ ਕੁਛ ਆਪਦੀ ਅੰਦਰ ਤਿਆਰ ਹੁੰਦਾ ਹੈਗਾ
ਇੱਕ ਇਹ ਚੌਰਸ ਕਰਨ ਦਾ ਇਹ ਫਾਇਦਾ, ਇਹ ਕੰਮ ਨਹੀਂ ਖੜਦਾ ਹਨਾ ਜੀ।
ਵੀਰ ਜੀ, ਮਤਲਬ ਨਹੀਂ ਹੈਗਾ ਕਿਤੋਂ ਇਹਦਾ ਹੋਰ ਵੀ ਹੈ ਸਮਾਨ, ਜੇ ਤੁਹਾਡਾ ਕੋਈ ਕਿਤੋਂ ਮਰਜ਼ੀ ਲੈ ਲਓ, ਕਿਉਂਕਿ ਜਿਹੜੀ ਸਾਡੀ ਜੋਕ ਹੈ ਵੀਰ ਜੀ ਸਪੈਸ਼ਲ ਜੋਕ ਲੱਗੀ ਹੋਈ ਹੈ ਇਹ 'ਤੇ।
ਹਾਂਜੀ,
ਆਹ ਜੋਕ ਅਸੀਂ ਆਪਦੀ ਤਿਆਰ ਕਰਵਾ ਰਹੇ ਹਾਂਗੇ ਜਿਹੜੀ ਦੀ ਜੋਕ ਹੈਗੀ।
ਠੀਕ ਹੈ। ਹਾਂਜੀ ਹਾਂਜੀ।
ਬਾਕੀ ਤੁਹਾਨੂੰ ਰੈਡੀਮੇਡ ਜੋਕ ਦਿਖਾ ਦਿੰਦੇ ਹੈਗੇ। ਬਾਕੀ ਜਿਹੜੀ ਆਹ ਜੋਕ ਹੈ ਵੀਰ ਜੀ ਸਾਡੀ ਆਪਦੀ ਜੋਕ, ਦੂਜੀ ਆਹ ਜੋਕ ਚੱਕੀ ਪੁੱਤ, ਆਹ ਉਰੇ ਪਈ ਇਹ ਆਪਦੀ ਤਿਆਰ ਕਰਵਾਉਣਾ ਵੀਰ ਜੀ ਜੋਕ ਅਸੀਂ, ਜਿਹੜੀ ਇਹ ਜੋਕ ਹੈਗੀ।
ਠੀਕ ਹੈ। ਇਹ ਤੁਸੀਂ ਆਪ ਤਿਆਰ ਕਰਦੇ ਹੋ ਇਹਦਾ? ਠੀਕ ਹੈ, ਠੀਕ ਹੈ। ਹੂੰ
ਜੇ ਇਹ ਵੀ ਟੁੱਟ ਜਾਂਦੇ ਸੀਜ਼ਨ ਦੇ ਵਿੱਚ, ਮੰਨ ਲਾ ਤੁਸੀਂ ਸਾਂਭ ਕੇ ਰੱਖ ਲਓ, ਜੇ 200 ਕਿਲੋ 300 ਕਿਲੋਮੀਟਰ ਤੇ ਆ, ਜਦੋਂ ਗੇੜਾ ਲੱਗਿਆ ਸਾਲ 2 ਸਾਲ ਬਾਅਦ, ਇਹ ਸਾਤੋਂ ਨਵੀਂ ਜਦੋਂ ਮਰਜ਼ੀ ਲੈ ਸਕਦੇ ਹੋਗੇ।
ਹੂੰ ਹੂੰ। ਇਹਦੇ ਵਜਨ ਦਾ ਦੁੱਗਣਾ ਫਰਕ ਪਿਆ ਜੀ।
ਹਾਂ, ਇਹ ਵੀਰ ਜੀ ਜਿਵੇਂ ਰੋਟਾਵੀਟਰ ਤੇ ਸਾਰੇ ਆਹ ਲਾ ਰਹੇ ਨੇ, ਸੁਪਰ ਸੀਡਰ ਤੇ ਆਹ ਲਾ ਰਹੇ ਨੇ ਸਾਰੇ।
ਹਾਂਜੀ
ਆਹ ਪੈਪ ਹੈ ਵੀਰ ਜੀ, ਇਹਦੇ ਨਾਲ ਜੇ ਤੁਸੀਂ ਆਹ ਕ੍ਰਾਸ ਲਾਉਂਗੇ ਸਾਤੋਂ, ਹੁਣ ਇਹਦਾ weight ਚੱਕੋ, ਤੁਹਾਨੂੰ ਉਹ ਕਰਕੇ ਦਿਖਾ ਦਾਂਗੇ ਆਪਾਂ ਕੰਡੇ ਦੇ weight, ਇਹਦਾ weight ਤੋਂ ਉਹਦਾ weight ਤੋਂ ਕਿੰਨਾ ਫਰਕ ਹੈ।
ਹਾਂਜੀ। ਹੂੰ।
ਹੁਣ ਇਹ ਆ ਗਿਆ ਚੀਜ਼, ਇਹ ਵੀਰ ਜੀ ਤਿੰਨ ਜਿਹੜਾ ਆਪਣਾ ਰੋਟਾਵੀਟਰ 'ਚ ਪੈਂਦਾ ਉਹ ਹੈਗਾ ਇਹ।
ਹਾਂਜੀ।
ਜੇ ਤੁਸੀਂ ਇਹ ਲੈਣਾ ਹੋਊਗਾ ਤੁਸੀਂ ਨੇ, ਪਰ ਅਸੀਂ ਦਿੰਦੇ ਨਹੀਂ ਹੈਗੇ ਇਹ।
ਠੀਕ ਹੈ।
ਜੇ ਤੁਸੀਂ ਮੰਗੋਗੇ ਅਸੀਂ ਤਾਂ ਦੇਵਾਂਗੇ, ਦਿੰਦੇ ਨਹੀਂ, ਕਿਉਂਕਿ ਇਹਦੀ ਕੰਪਲੀਟ ਹੈ ਵੀਰ ਜੀ, ਪੈਪ ਪਾੜਦਾ ਹੈਗਾ ਇਹ।
ਇਹਦੀ ਗਰੰਟੀ ਨਹੀਂ ਕੋਈ?
ਗਰੰਟੀ ਇਹਦੀ ਪੈਪ ਦੀ ਕੋਈ ਨਹੀਂ ਹੈਗੀ।
ਇਹਦਾ ਵਜਨ ਦਾ ਫਰਕ ਦੇਖ ਲਓ ਬਾਈ। ਹਾਂ ਕਰਿਓ ਆ ਵੀ ਤਾਂ।
ਇਹਦੇ ਵਿੱਚ ਇੱਕ ਜੋਕ ਘੱਟ ਹੈ ਵੀਰ ਜੀ, ਇਹਦੇ ਚ ਇੱਧਰ ਪਾਈ ਹੋਈ ਹੈ, ਧਰ ਲਓ ਜੋਕ ਵਿੱਚ।
ਚੱਕ।
ਹੁਣ ਅਸੀਂ ਲਾ ਲਓ ਇਹ 14 ਕਿਲੋ ਲਾ ਲਓ, 13,900 ਆ, 14 ਕਿਲੋ ਲਾ ਲਓ, ਉਹ ਕਿੰਨਾ ਸੀਗਾ?
ਉਹ 27 ਹਾਂਜੀ।
ਕਿਲੋ। ਵੇਟ ਦੀ ਲਾ ਲਓ ਚੀਜ਼ ਦਾ, ਇਹ ਚੀਜ਼ ਦਾ ਕੁਆਲਿਟੀ ਦਾ ਫਰਕ ਪੈਂਦਾ ਵੀਰ ਜੀ। ਆਹ ਚੀਜ਼ ਹੈਗੀ ਵੀਰ ਜੀ, ਇਹਦੇ ਤੁਸੀਂ ਇੱਥੇ ਧਰ ਕੇ ਨਾ ਇਹ ਹਥੌੜਾ ਮਾਰੋ, ਆਹ ਕਣ ਮਾਰੋ ਇਹਦੇ ਤੇ, ਪੋਲਾ ਹੀ ਮਾਰੋ ਚਾਹੇ। ਲੈ ਹੁਣ ਇਹਦੇ ਚ ਪੈਂਦਾ ਨਹੀਂ ਹੈਗਾ ਉਹ ਪੈਪ।
ਵਿੰਗ ਪੈ ਗਿਆ ਇਹ 'ਚ ਤਾਂ ਜੀ।
ਇਹ ਪੈਪ ਇਹ 'ਚ ਪੈਂਦਾ ਨਹੀਂ ਹੈਗਾ, ਚਾਹੇ ਆਪਾਂ ਇਹਨੂੰ ਕਿੰਨਾ ਵੀ ਕੁਆਲਿਟੀ ਦਾ ਕਹੀ ਜਾਈਏ, ਹੁਣ ਇਹ 'ਚ ਪੈਪ ਨਹੀਂ ਪੈਂਦਾ ਹੈਗਾ।
ਹੂੰ ਹੂੰ ਸਹੀ ਗੱਲ ਹੈ ਜੀ। ਹੁਣ ਉਹਦੇ ਮਾਰ ਕੇ ਦੇਖ ਲਈਏ।
ਹੁਣ ਨਹੀਂ ਪੈਂਦਾ। ਹੁਣ ਉਹ ਚੱਕੋ, ਆ ਚੱਕੀ ਪੁੱਤ ਕਰਾਓ ਚੱਕੀ।
ਲੈ ਬਾਈ, ਇਹ ਜਿਹੜਾ ਬਾਈ ਹੋਰਾਂ ਦਾ ਬਣਾਇਆ ਹੋਇਆ, ਹੁਣ ਆਪਾਂ ਇਹਦੇ ਹਥੌੜੇ ਲਾ ਕੇ ਦੇਖਦੇ ਹਾਂ।
ਹਾਂ ਵੀਰੇ, ਇਹ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ।
ਇਹ ਵਜਨੀ ਬਹੁਤ ਹੈ ਜੀ, ਵਿੰਗਾ ਹੋਣ ਵਾਲਾ ਲੱਗਦਾ ਤਾਂ ਨਹੀਂ।
ਇਹ ਦੇਖ ਵੀਰੇ, ਇਹ ਸਟੀਲ ਦਾ ਹੀ ਹੋਊਗਾ, ਇਹ ਨਹੀਂ ਜਿਹੜੀ ਗੱਲ ਕਹੀ ਆ ਉਹੀ ਹੋਊਗੀ।
ਹੁਣ ਪਾ ਕੇ ਦੇਖੋ ਜੀ।
ਇਹਦਾ ਮਤਲਬ ਨਹੀਂ ਵੀਰ ਜੀ।
ਲੈ ਲੈ ਬਾਈ, ਮਤਲਬ ਖੇਤ 'ਚ ਤਾਂ ਇੰਨਾ ਧੱਕਾ ਹੋਣਾ ਵੀ ਨਹੀਂ ਇਹਦੇ ਨਾਲ।
ਇਹਨਾਂ ਦਾ ਵੀ ਧੱਕਾ ਹੁੰਦਾ ਨਹੀਂ ਹੈਗਾ। ਅਸੀਂ ਤਜਰਬੇ ਕਰਕੇ ਮੰਨ ਲਾ ਫੇਰ ਉਹ ਕਰ ਦਿਆਂਗੇ। ਹੁਣ ਵੀਰੇ ਪਤਾ ਕੀ ਹੈਗਾ, ਫਰਕ ਕੁਛ ਵੀ ਨਹੀਂ।
ਹਾਂਜੀ।
ਤੁਹਾਡੇ ਸਾਹਮਣੇ 15 ਕਿਲੋ ਲੋਹਾ ਵੱਧ ਲੱਗਿਆ, 10 12 ਕਿਲੋ।
ਹਾਂਜੀ।
ਜਦੋਂ ਖੇਤ 'ਚ ਖੜ ਜਾਂਦਾ ਦਿੱਕਤ ਬਹੁਤ ਹੈਗੀ।
ਹਾਂਜੀ।
ਇਹ ਦੇਖੋ, ਜਿਹੜਾ ਅਸੀਂ ਗੇਅਰ ਆ ਉਹ ਹੈ ਗੇਅਰ ਹੈ ਕੇਵਲ BILKHU, ਸਾਡਾ ਆਪਦਾ ਗੇਅਰ ਹੈਗਾ।
ਹਾਂਜੀ।
ਗੇਅਰ ਦਾ ਹੁਣ ਵੇਟ ਧਰ ਕੇ ਦੇਖੋ ਤੇਰੀ ਕਾਕੇ ਗੇਅਰ।
ਆਮ ਗੇਅਰ ਨਾਲੋਂ ਕਿੰਨਾ ਕੁ ਵਜਨ ਵੱਧ ਹੋਊਗਾ ਇਹ?
ਵੀਰ ਜੀ ਅਸੀਂ ਪਰ ਵਜਨ ਕਰਿਆ ਨਹੀਂ।
ਹਾਂਜੀ।
ਤੁਹਾਡੇ ਸਾਹਮਣੇ ਹੀ ਕਰ ਰਹੇ ਹਾਂ, ਅੱਜ ਤੱਕ ਵਜਨ ਨਹੀਂ ਕਰਿਆ ਅਸੀਂ ਗੇਅਰ ਦਾ।
ਅੱਛਾ, ਇਹਦਾ ਵਜਨ।
ਇਹ ਵੀ ਸ਼ੱਕ ਮਟਾਉਣ ਦੇ ਮਾਰੇ ਅਸੀਂ ਤੁਹਾਡੇ ਸਾਹਮਣੇ ਉਹ ਕਰ ਰਹੇ ਹਾਂਗੇ, ਕਿਉਂਕਿ ਜਿਹੜੀ ਕੁਆਲਿਟੀ ਹੁੰਦੀ ਹੈ ਵੀਰ ਜੀ ਉਹਦਾ ਕੋਈ ਉਹ ਨਹੀਂ ਹੁੰਦਾ ਹੈਗਾ।
ਠੀਕ ਹੈ। 72,900, 73 ਵਾਂਗੂ ਹੋ ਗਿਆ ਜੀ।
73,900 ਵਜਨ ਇਹਦੇ ਮੰਨ ਕੇ ਚਲੋ ਵੀਰ ਜੀ ਇਹਦਾ।
72,900 ਹੋ ਗਏ।
ਹਾਂ, ਕੋਈ ਇਹ ਤੋਂ ਕਿਲੋ ਘੱਟ ਵੀ ਸਕਦਾ ਵੀਰੇ, ਕੋਈ ਵੱਧ ਵੀ ਸਕਦਾ ਹੈਗਾ।
ਠੀਕ ਹੈ।
ਕਿਲੋ ਕੋਈ ਆ ਜਾਂਦਾ, ਜਿਵੇਂ ਪਲੇਟ ਦੇ ਵਿੱਚ ਆ ਜਾਂਦਾ ਹੈਗਾ। ਹੁਣ ਇਹਦੀ ਤਾਂ ਪਲੇਟ ਥੋੜੀ ਜਿਹੀ ਪਤਲੀ ਹੈ, ਉਹਦੇ ਦੂਆ ਮੰਨ ਲਾ 74 ਹੋ ਜਾਂਦਾ ਹੈਗਾ। ਵੀਰ ਜੀ ਗਰਾਰੀ ਸਾਡੇ ਕਟਰ ਦੇ ਵਿੱਚ ਸਟੀਲ ਦੀ ਗਰਾਰੀ ਹੋਊਗੀ, ਆ ਚੱਕ ਲੈ।
ਹਾਂਜੀ।
ਸਟੀਲ ਦੀ ਗਰਾਰੀ ਹੋਊਗੀ। ਇਹ ਜਿਹੜੀਆਂ ਗਰਾਰੀਆਂ ਨੇ ਚਾਹੇ ਘਣ ਮਾਰੀ ਚੱਲ, ਜੇ ਗਰਾਰੀ ਵੀ ਮੰਨ ਲਾ ਦੰਦਾ ਵੀ ਦੱਬ ਗਿਆ ਤਾਂ ਵੀ ਸਾਡੀ ਗਰੰਟੀ ਹੈਗੀ।
ਕਿਤੋਂ ਨਹੀਂ ਭੁਰਦੀ।
ਹਾਂ, ਤੁਹਾਡੇ ਸਾਹਮਣੇ ਘਣ ਮਾਰ ਕੇ ਦਿਖਾ ਦਿੰਦੇ ਹਾਂ ਆਪਾਂ ਨੂੰ, ਕੱਚੇ 'ਚ ਤਾਂ ਫਿਰ ਪਤਾ ਵੀ ਨਹੀਂ ਲੱਗਣਾ ਹੈਗਾ।
ਲੈ ਵੀ ਆਹ ਗਰਾਰੀ ਤਾਂ ਥੋੜੇ ਜਿਹੇ ਮੁੱਚ ਜਾਂਦੀ ਹੈ, ਇਹਨੂੰ ਦੇਖਦੇ ਹਾਂ ਹੁਣ।
ਉਹ ਐ ਦੰਦੇ ਪੱਕੇ ਕਿਤੇ ਤਿੜਕ ਜੇ। ਦੇਖ ਵੀਰੇ, ਪਤੰਗਾ ਡਰ ਲੱਗਦਾ ਵੀ ਭੁਰਨ ਕੇ ਲੱਗੇ ਨਾ। ਦੇਖ ਵੀਰੇ।
ਨਹੀਂ, ਕਿਤੋਂ ਨਹੀਂ ਹੱਲੀ ਹਨਾ?
ਹਾਂ, ਆਹ ਦੇਖ ਲਓ।
ਇਹਦੀ ਵੀ ਵਿੱਚ ਹੀ ਗਰੰਟੀ ਹੁੰਦੀ ਹੈ?
ਇਹਦੀ ਵੀ ਗਰੰਟੀ ਹੈ ਵੀਰ ਜੀ, ਕੁਛ ਵੀ ਹੋ ਜੇ।
ਠੀਕ ਹੈ।
ਆਹ ਦੇਖ ਇੱਧਰ ਸੜਕ ਦੇਖੋ, ਸੜਕ ਦੇ ਵਿੱਚ ਬਿਠਾ ਤੇ।
ਆ ਬਾਈ, ਸੜਕ ਪੱਟ ਗਈ ਪਰ ਇਹਨੂੰ ਪੂਰਾ ਫਰਕ ਨਹੀਂ ਪਿਆ, ਦੇਖ ਲਓ।
ਇਹਦੇ ਦੇਖ ਲੈ ਵੀਰ ਜੀ, ਕਿਤੇ ਐ ਨਹੀਂਗਾ ਵੀ ਕਿਤੋਂ ਵੀ ਉਹ ਹੋ ਜਾਊਗਾ। ਇਹਦੀ ਵੀ ਸਾਡੀ ਗਰੰਟੀ ਹੈ ਵੀਰ ਜੀ, ਜੇ ਮੰਨ ਲਾ ਸੀਜ਼ਨ 'ਚ ਟੁੱਟ ਜਾਂਦੀ ਹੈ ਤਾਂ ਵੀ ਗੇਅਰ ਬਾਕਸ ਨਵਾਂ, ਇੱਕ ਵੈਲਡਿੰਗ ਹੋਊਗਾ।
ਹਾਂਜੀ।
ਫਿਰ ਇੱਕ ਚੀਜ਼ ਵੀਰ ਤੈਨੂੰ ਮੈਂ ਹੋਰ ਦੱਸ ਦਾਂਗਾ, ਆਹ ਜਿਹੜਾ ਬੈਂਡ ਹੈ, ਇਹ ਬੈਂਡ ਆਮ ਖਾਲਾ ਜੀ ਦਾ ਬੜਾ ਨਹੀਂ ਵੀ ਬੰਦਾ ਬੈਂਡ ਪਾ ਦੂਗਾ, ਜਾਂ ਤਾਂ ਗਰਮ ਕਰਕੇ ਮੋੜ ਦੇਗਾ ਜਾਂ ਆਹ ਤੁਹਾਨੂੰ ਸਿੱਧੀ ਮਿਲੂਗੀ ਸਾਰਿਆਂ ਦੀ, ਐਂ ਸਿੱਧੀ ਮਿਲੂਗੀ।
ਹਾਂਜੀ। ਨਹੀਂ, ਇਹ ਬੈਂਡ ਆਪਾਂ ਕਾਹਦੇ ਨਾਲ ਪਾਉਂਦੇ?
ਹਾਂ, ਹੁਣ ਵੀਰੇ ਜੇ ਪਤਾ ਕੀ ਹੈ, ਜਿੱਦਾਂ ਮਿਸਤਰੀ ਭਾਈਆਂ ਨੂੰ ਪਤਾ ਹੈਗਾ ਕਿ ਕੋਈ ਜਿਹਦਾ ਕਾਰਨ ਆ। ਹੁਣ ਜਿਵੇਂ ਆਪਣੇ ਲੋਹੇ ਵਾਲੀ ਪ੍ਰੈਸ ਹੁੰਦੀ ਹੈ, ਉਹ ਟੇਢਾ ਹੁੰਦਾ, ਦਾਤੀ ਦੰਦੇ ਹੁੰਦਾ, ਟੇਢੀ ਹੁੰਦੀ ਹੈ।
ਹਾਂਜੀ।
ਇਹਦੇ ਨਾਲ ਵੀਰੇ ਜ਼ੋਰ ਘੱਟ ਲੱਗਦਾ ਹੈ, ਕਿਉਂਕਿ ਇਹਦੇ ਤੇ ਮਿਹਨਤ ਵੱਧ ਹੁੰਦੀ ਹੈਗੀ। ਆਹ ਇੱਥੋਂ ਪਤਾ ਕੀ ਹੈ, ਪੱਤੀ ਸਿੱਧਾ ਵਲ ਪਾ ਕੇ ਐਂ ਸਿੱਧੀ ਦਿਖਾ ਦਿੰਦਾ ਵੀ ਸਿੱਧਾ ਵਲ ਪਾਤਾ, ਇੱਕ ਪੱਤੀ ਹੈਗੀ।
ਸਹੀ ਗੱਲ। ਹਾਂਜੀ।
ਤਾਂ ਸਾਡੀ ਤੇ ਡਬਲ ਮਿਹਨਤ ਹੈਗੀ, ਕਿਉਂਕਿ ਇਹਦੇ ਟਰੈਕਟਰਾਂ ਸਮਝ ਲਓ ਤਕਰੀਬਨ 75 ਪੈਸੇ ਮੰਨ ਲਾ ਜੇ ਲੋਡ ਲੈ ਰਿਹਾ, ਇਹ ਤੇ ਆਪਣਾ 50 ਪੈਸੇ ਲੋਡ ਲਊਗਾ, ਲੋਡ 25 ਪੈਸੇ ਲੋਡ ਘਟੂਗਾ, ਉਹ ਸਾਡੀ ਜ਼ਿੰਮੇਵਾਰੀ ਹੋਊ ਵੀਰ ਜੀ।
ਸਹੀ ਹੈ। ਲੋਡ ਵੀ ਘਟੂ।
ਆਹ ਦੇਖੋ ਮਿਗ ਵੈਲਡਿੰਗ ਵੀਰੇ, ਕੋਈ ਇਹ ਚਾਹੋ ਨਹੀਂ ਹੈਗਾ, ਕੋਈ ਸ਼ੋਰ ਹੀ ਨਹੀਂ, ਕੋਈ ਟੁੱਟਣ ਦਾ ਡਰ ਨਹੀਂ ਹੈਗਾ।
ਵੀ ਉਹੀ ਬੰਦਾ ਖੜੂਗਾ ਨਹੀਂ।
ਹਾਂ ਵੀਰੇ, ਹੱਥ ਨੂੰ ਪਤਾ ਕਿ ਝੂਠ ਬੋਲਦੇ ਆ, ਜਿਵੇਂ ਅਗਲਾ ਕਹਿ ਦਿੰਦਾ ਹੈਗਾ, ਦੇਖ ਲੈ ਤੈਨੂੰ 9-10 ਪੀਸ ਕਹਿ ਦੀ ਰੋਜ਼ ਆ, 10 ਪਮੀਰੀਆਂ ਪਈਆਂ, 10 ਕੱਢਦਾ ਇਹ ਰੋਜ਼ ਆ, 10 ਬਣਾ ਕੇ 10 ਪਾਉਣਾ ਹੈਗਾ।
ਠੀਕ ਹੈ।
ਹਾਂ, ਇਹ ਨਹੀਂਗਾ ਵੀ ਜਿਹੜੀ ਕੁਛ ਹੋਰ ਚੀਜ਼ ਦਿਖਾਵਾਂਗੇ ਤਾਂ ਮਿੱਗ ਤੇ ਤਾਂ ਮਿੱਗ ਤੇ ਹੋਊਗੀ। ਤਾਂ ਹੀ ਕਹਿ ਵੀਰੇ ਝੂਠ ਤਾਂ ਬੋਲਣ ਦਾ ਆਪਾਂ ਹੈ ਹੀ ਨਹੀਂ ਕਿਸੇ ਚੀਜ਼ ਤੋਂ ਵੀ।
ਵੀ ਰੀਪਰ ਵਾਲੇ ਬਾਈ ਜਿਵੇਂ ਹੁਣ ਜੀ ਦਿਨ ਦੇ ਵਿੱਚ 4 ਵਜੇ ਤਾਂ ਐਂ ਪਤਾ ਮਿਸਤਰੀ ਜਾਣਾ ਪੈ ਜਾਂਦਾ ਸੀਗਾ।
ਵੀਰੇ ਉਹਦਾ ਭੁੱਲ ਜੇ ਅਗਲਾ।
ਵੀ ਹੁਣ ਦੇਖ ਦੇਖ ਕੇ ਵੀ ਕਿਹੜੇ ਕਿਹੜੇ ਮੁਸ਼ਕਲ ਆਉਂਦੇ ਸਾਰੇ ਦੇਖ ਕੇ ਕੱਢਤੀਆਂ ਤੁਸੀਂ ਨੇ।
ਵੀਰ ਜੀ ਅਸੀਂ ਆਪ ਚਲਾਉਂਦੇ ਰਹੇ ਹਾਂ, ਮੈਨੂੰ 3 ਸਾਲ ਹੋਏ ਨੇਗੇ, ਹੁਣ ਨਹੀਂ ਚਲਾਉਂਦਾ ਹੈਗਾ, ਕਿਉਂਕਿ ਥੋੜੀ ਢੂਹੀ ਦਿੱਕਤ ਆ ਗਈ ਸੀ।
ਅੱਛਾ ਜੀ।
ਹੁਣ ਤੱਕ ਟਰੈਕਟਰ ਪਹਿਲਾਂ ਮੇਰਾ ਆਇਸ਼ਰ ਦੀ 3600 ਅਟਲੇ ਫੋੜ ਤੀਗਾ।
ਆ ਦੇਖੋ ਬਾਈ, ਬਾਈ ਵੀਡੀਓ 'ਚ ਕਹਿ ਬੈਠਾ, ਕਹਿੰਦਾ ਮੈਂ ਆਹ ਪੱਤੀਆਂ ਤੋਂ ਰੀਪਰ ਟਪਾਉਂਗਾ, ਪਰ ਆਪਣੇ ਅਸਲ ਦੇ ਵਿੱਚ ਹੀ ਲਾ ਲਿਆ। ਹੁਣ ਦੇਖਾਂ ਵੀ ਟੱਪੂਗਾ ਨਾ। ਵੀਡੀਓ ਦੇ ਵਿੱਚ ਤਾਂ ਬਾਈ ਨੇ ਕਹਿਤਾ ਬਾਈ ਲੰਘ ਜੂ।
ਵੀਰੇ ਜੇ ਮੈਨੂੰ ਆਪਦੀ ਚੀਜ਼ ਤੇ ਦਮ ਹੈਗਾ ਤਾਂ ਕਰ ਰਹੇ ਹਾਂ ਵੀਰੇ। ਸਾਨੂੰ ਪਤਾ ਸੀ ਕੀ ਚੀਜ਼ ਲਾ ਰਹੇ ਹਾਂਗੇ। ਪਹਿਲਾਂ ਸਾਨੂੰ ਚਾਦਰ ਦਾ ਡਰ ਹੁੰਦਾ ਸੀ, ਪਹਿਲਾਂ 2 ਸਾਲ ਪਹਿਲਾਂ ਚਾਦਰ ਅਸੀਂ ਪਲੇਟ ਲਾਈ ਨੂੰ ਪਹਿਲਾਂ ਦਿਖਾਈ ਆ ਰੀਪਰ ਦੀ, ਹੋਰ ਤਾਂ ਹੁੰਦੀ ਨਹੀਂ।
ਹਾਂਜੀ।
ਪੱਖਾ ਸਾਡਾ ਮੰਨ ਲਾ 1.25 ਇੰਚੀ ਪੱਖਾ ਥੱਲੇ ਮੋਟਾ ਆ ਗਿਆ, ਹੋਰ ਤਾਂ ਰੱਬ ਦਾ ਨਾਮ ਆ ਵੀਰੇ ਇਦੂ ਬਾਅਦ ਤਾਂ। ਕਿਉਂਕਿ ਇਹ ਵੀਰੇ ਆਪਾਂ ਨੂੰ ਕਰਨ ਦਾ ਪਤਾ ਕੀ ਹੈ, ਜ਼ਿਮੀਂਦਾਰ ਦਾ ਕਰਚੇ ਵੱਢਣੇ ਨੇਗੇ, ਇਹ ਜ਼ਿਮੀਂਦਾਰ ਨੇ ਭਰਾ ਬੰਦਾ ਕਰਚੇ ਵੱਢਣੇ ਨੇਗੇ, ਉਹਨੂੰ ਕਿਹੜਾ ਕੋਈ ਇਹ ਦੇਖਣੀ ਨਹੀਂ ਹੁੰਦੀ ਹੈਗੀ ਇਹ ਚੀਜ਼ ਆ ਕਰ।
ਆ ਪੱਤੀ ਦੇਖੀ ਬਾਈ ਕਿੰਨੀ ਮੋਟੀ। ਹਾਂਜੀ।
ਪਰ ਫੇਰ ਵੀ ਪਤਾ ਕੀ ਹੁੰਦਾ ਹੈਗਾ, ਇਹ ਆਪਾਂ ਤਾਂ ਕਰ ਰਹੇ ਹਾਂਗੇ ਵੀ ਜੇ ਕੱਲ ਨੂੰ ਕੋਈ ਚੀਜ਼ ਮੂਹਰੇ ਆ ਜਾਂਦੀ ਹੈਗੀ ਵੀ ਲੋਹਾ ਜਿਹਾ ਲੱਗਦਾ ਵੀ ਆਹ ਤਾਂ ਟੁੱਟ ਗਿਆ, ਕਿਉਂਕਿ ਅਗਲੇ ਨੇ ਕਿਹੜਾ ਇਹਦੇ ਨਾਲ ਵੀ ਲੋਹਾ ਵੱਢਣਾ ਹੈਗਾ।
ਹਾਂਜੀ। ਸਹੀ ਗੱਲ ਹੈ। ਹਾਂਜੀ।
ਕੰਮ ਥੋੜਾ ਖਤਰੇ ਵਾਲਾ ਹੀ ਹੈ, ਇਹਦਾ ਪਤਾ ਹੀ ਨਹੀਂ ਲੱਗਦਾ। ਹਾਂਜੀ, ਰੱਖ ਲਓ।
ਪਾਣੀ ਵਾਲਾ ਗਲਾਸ। ਇਹ ਜਿਹੜੀਆਂ ਪੱਤੀਆਂ ਆਈਆਂ ਨੇ, ਕਿਤੇ ਕੋਈ ਸੁਰਾਖ, ਕਿਤੇ ਕੁਝ ਹੋਰ ਹੋਇਆ।
ਸਹੀ ਗੱਲ ਹੈ।
ਚਿੱਬ ਵੀ ਪਿਆ ਮਾੜਾ ਮੋਟਾ। ਬਾਕੀ ਉਸ ਤੋਂ ਬਾਅਦ ਧੜਕਣ ਦੇਖ ਲਓ ਵੀਰ ਜੀ, ਤੁਹਾਡੇ ਲਵੇ ਚੱਲ ਰਿਹਾ ਹੈਗਾ।
ਆ ਰੱਖ ਦਈਏ।
ਵੀਰ ਜੀ, ਲੈ ਤੁਸੀਂ ਰੱਖੋ, ਹੱਥ ਨਾਲ ਰੱਖੋ।
ਇੱਥੇ ਰੱਖਦਾ।
ਪਰ ਗੈਲ ਨਾ ਜਾਈ ਉਧਰ ਭਮੀਰੀ ਤੋਂ। ਇਹ ਚੌਰਸ ਥਾਂ ਧਰ ਲੈ, ਗੋਲ ਹੈ, ਇਹਦਾ ਗੋਲ ਹੈ। ਬੜੇ ਖਾਤਰ ਥਾਂ ਤੇ ਧਰਤਾ ਵੀਰ ਨੇ, ਗੋਲ ਥਾਂ ਤੇ ਧਰਤਾ। ਵੈਸੇ ਉਰੇ ਹਰ ਇੱਕ ਚੀਜ਼ ਕੁਛ ਵੀ ਧਰ ਦੋ ਖੜਦੀ ਨਹੀਂ ਹੁੰਦੀ ਹੈਗੀ, ਗੋਲ ਚੀਜ਼ ਤੇ ਖੜਿਆ।
ਖੜੀ ਜਾਊਗਾ, ਆਪਾਂ ਗੋਲ ਤੇ ਰੱਖ।
ਹਾਂ, ਉਰੇ ਤਾਂ ਫਿਰ ਆਮ ਧਰ ਦਿੰਦੇ ਨੇ, ਉਰੇ ਤਾਂ ਇਹਨੂੰ ਕੁਛ ਹੁੰਦੀ ਨਹੀਂ ਹੈਗਾ। ਉਰੇ ਤਾਂ ਚਾਹੇ ਕਿਵੇਂ ਮਰਜ਼ੀ ਧਰ ਦੋ, ਉਰੇ ਕੁਛ ਨਹੀਂ ਹੁੰਦਾ ਹੈਗਾ। ਉਸ ਤੋਂ ਬਾਅਦ ਵੀਰੇ ਆਹ ਦੇਖ, ਇਹਦੇ ਖੜ ਜੂਗਾ।
ਆ ਨਟ ਤੇ।
ਇਹਦੇ ਨਟ ਤੇ।
ਇਹਦੇ ਖੜਾ ਦੋ। ਇਹਦੇ ਨਹੀਂ ਖੜਨਾ ਜੀ।
ਕੰਚ ਦਾ ਗਲਾਸ ਹੈਗਾ, ਇਹਤੇ ਵੀ ਖੜ ਗਿਆ।
ਮੰਨ ਲਓ ਇੰਨੀ ਵਾਈਬ੍ਰੇਸ਼ਨ ਘੱਟ ਹੈ ਇਹਦੀ।
ਹਾਂ, ਇਹਦਾ ਵੀਰ ਜੀ ਪਤਾ ਹੀ ਨਹੀਂ ਲੱਗਦਾ ਹੈਗਾ। ਨਹੀਂ, ਨਟ ਤੇ ਅੱਜ ਤੱਕ ਨਟ ਤੇ ਕੋਈ ਤਾਂ ਖੜਾ ਨਹੀਂ ਸਕਦਾ। ਨਹੀਂ ਹਾਲੇ ਚਾਦਰ ਤੇ ਖੜਾ, ਉਰੇ ਖੜਾਊਗਾ। ਲਵੇ ਚਾ ਟਰੈਕਟਰ ਚੱਲਦੇ ਹੀ ਦੇਖਾ ਟਰੈਕਟਰ।
ਨਾਲੇ ਵੀਡੀਓ ਚੱਲੀ ਜਾਂਦੀ ਆ। ਨਹੀਂ, ਇਹ ਗੇਅਰ ਦੀ ਖਾਸੀਅਤ ਹੈ ਹਨਾ?
ਇਹ ਗੇਅਰ ਦੀ ਵੀਰ ਜੀ, ਹੋਰ ਚਲਾ ਲਓ ਚਾਹੇ, ਇਹ ਨਹੀਂ ਹੈਗਾ ਵੀ ਇਹੀ ਹੈ।
ਟਰੈਕਟਰ ਚੱਲਦਾ ਦਿਖਾ ਦਿਓ।
ਚੱਕ ਹੋਰ ਵੀ ਥੋੜਾ ਜਿਹਾ ਚੱਕ। ਆ ਦੇਖ। ਹਾਂ ਚਲੋ, ਚਾਹੇ ਹੱਥ ਪਾ ਲਓ।
ਨਾਲ ਨਹੀਂ ਲੱਗਦਾ ਇਹ।
ਹਾਂ ਵੀਰੇ। ਹਾਂਜੀ। ਇੱਕ ਨੇ ਕਿਹਾ ਸੀ ਮੇਰਾ ਲਿਫਟ ਘੱਟ ਚੱਕਦਾ, ਇੱਕ ਦੇ ਕਾਰਨ ਅਸੀਂ ਨੋਟ ਕਰਕੇ ਗੇਅਰ ਉਹਦੀ ਚੱਕ ਕੇ ਉਹ ਕਰਤਾ।
ਇੱਕ ਕਸਟਮਰ ਦੀ ਇੰਨੀ ਸੁਣਵਾਈ ਕੀਤੀ ਆ।
ਇੱਕ ਕਸਟਮਰ 950 ਕਟਰ ਦੇ ਵਿੱਚੋਂ ਇੱਕ ਬੰਦੇ ਨੇ ਕਿਹਾ ਸੀਗਾ।
ਹਾਂਜੀ।
ਉਹ ਵੀਰ ਨੂੰ ਵੀ ਮੈਂ ਕਹਿਣਾਗਾ, ਜਿਹੜਾ ਵੀਰ ਦੀ ਮੈਸੀ ਵਾਲੇ ਦੀ ਸੀਗੀ ਵੀ ਆਹ ਵੀਰੇ ਤੇਰੇ ਮੈਸੀ ਵਾਲੇ ਜਿਹੜਾ ਟਰੈਕਟਰ ਦੀ ਇਹਨੂੰ ਕੰਪਲੀਟ ਕਰੀ, ਉਹਦੇ ਕਰਕੇ ਅਸੀਂ ਤੇਰੇ ਕੱਲੇ ਕਰਕੇ ਗੇਅਰ ਬਦਲਿਆ ਹੈਗਾ। ਡੇਲੀ ਬਣਦੇ ਨੇ ਵੀਰੇ ਸਾਡੇ ਲਵੇ।
ਮੈਂ ਜਿਹੜੇ ਹਿਸਾਬ ਨਾਲ ਤੁਹਾਡੇ ਕੋਲ ਕੰਮ, ਮੈਨੂੰ ਐ ਸੀ ਵੀ ਮਹੀਨਾ ਨਹੀਂ ਮਿਲਣਾ ਕਟਰ ਜੀ।
ਨਹੀਂ ਵੀਰੇ, ਅਸੀਂ 6ਵੇਂ ਮਹੀਨੇ ਦੇ ਐ ਸਮਝ ਲੈ 1 ਤਰੀਕ ਦੇ ਸਟਾਰਟ ਆਂਗੇ, ਮੇਰਾ 350 ਕਟਰ ਤਾਂ ਵਗ ਗਿਆ।
ਮਤਲਬ ਪ੍ਰੋਡਕਸ਼ਨ ਤੁਹਾਡੀ ਜ਼ਿਆਦਾ ਹੈ।
ਹਾਂ, ਕਿਉਂਕਿ ਅੱਜ ਤਾਂ ਵੀਰੇ ਮੀਂਹ ਕਰਕੇ ਅੱਜ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਮੇਰੇ ਲਈ ਵੀ ਉਹ ਕਰੋ, ਜਿੱਥੇ ਚੀਜ਼ ਹੈ, ਜਿਹਨੇ ਮੰਨ ਲਾ ਦੇਖਣਾ BILKHU ਦਾ ਰੀਪਰ ਲੈਣਾ ਹੈ, ਤਾਂ KEWAL BILKHU ਵੀ ਕਿਸੇ ਮਰਜ਼ੀ ਨੂੰ ਪੁੱਛ ਲਓ ਵੀ ਮੈਂ KEWAL BILKHU ਲਵੇ ਜਾਣਾ ਹੈਗਾ।
ਬੰਦੇ ਦੀ ਰੀਝ ਹੁੰਦੀ ਹੈ ਵੀ ਖਰੀਦਣਾ ਇੱਥੋਂ। ਠੀਕ ਹੈ।
ਬਾਕੀ ਸਾਹਮਣੇ ਸਾਡੇ ਬੈਂਕ ਆਉਂਦੀ ਹੈ ਵੀਰੇ।
ਹਾਂਜੀ।
ਤਹਿਸੀਲ ਰੋਡ ਹੈ, ਗਾਮੜੀ ਰੋਡ ਵੀ ਕਹਿੰਦੇ ਨੇ, ਤਹਿਸੀਲ ਦਾ ਸਟੇਡੀਅਮ ਵੀ ਇੱਧਰ ਹੈ, ਸਾਰਾ ਕੁਝ ਹੈਗਾ।
ਹਾਂਜੀ।
ਬਾਕੀ ਤੁਸੀਂ ਆਪਣੇ ਬੋਰਡ ਨਾਲ ਦਾ ਬੋਰਡ ਨਹੀਂ ਕਿਸੇ ਦੇ ਵੀ ਲਿਖਿਆ ਹੋਊਗਾ। ਬੋਰਡ ਦੇ ਚੈੱਕ ਕਰ ਲਓ।
ਖੇਤੀ ਵਿਕਾਸ ਬੈਂਕ ਪੁੱਛ ਲਿਓ ਬਸ, ਇੱਕੋ ਹੀ ਹੋਣਾ ਜੀ।
ਹਾਂ, ਇੱਕ ਹੀ ਹੈ ਵੀਰੇ, ਸਟੇਡੀਅਮ ਵੀ ਇੱਧਰ ਹੈਗਾ, ਜਿਹੜਾ ਆਪਣਾ ਖੇਲਾਂ ਹੁੰਦੀਆਂ ਨੇ, ਬੱਬੂ ਵਾਲਾ ਹੁੰਦਾ ਹੈਗਾ, ਉਹ ਵੀ ਇੱਧਰ ਹੀ
ਖੇਤੀ ਵਿਕਾਸ ਬੈਂਕ ਦੇ ਬਿਲਕੁਲ ਸਾਹਮਣੇ ਹੈ ਬਾਈ। ਬਾਕੀ ਨੰਬਰ ਚੱਲਦੇ ਤੇ ਕਾਲ ਕਰ ਲਿਓ, ਹੋਰ ਨੰਬਰ ਤੇ ਕੋਈ ਭਰੋਸਾ ਨਹੀਂ, ਜਿਹੜੇ ਨੰਬਰ ਵੀਡੀਓ 'ਚ ਨੇ ਇਹਨਾਂ ਦੀ ਤੁਸੀਂ ਮਤਲਬ ਕਾਲ ਕਰਿਓ।